ਮਾਸੜ ਦੁੱਬ ਦੇ ਬੰਦੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ ਬਾਈ? ਵਧਾਈਆਂ ਭਾਈ, ਮੁਬਾਰਕਾਂ।
ਮੁਬਾਰਕਾਂ ਵੀ ਤੁਹਾਨੂੰ ਵੀ।
ਸੀਪੇ ਬਾਈ, ਵਧਾਈਆਂ ਤੈਨੂੰ।
ਹੋਰ।
ਵੀ ਅਸੀਂ ਤਾਂ ਕੱਲ ਦੇਖਿਆ ਬਾਈ, ਤੇਰੇ ਸਟੇਟਸ ਲੱਗੇ ਵੀ ਪਤਾ ਲੱਗਿਆ ਸਾਨੂੰ।
ਹਾਂ।
ਅੱਛਾ ਅੱਛਾ।
ਬਲੈਨੋ ਆ ਨਾ?
ਹਾਂ,
ਹਾਂ, ਕੱਲ ਮੈਂ ਉੱਥੇ ਹੀ ਰਹਿ ਗਏ ਤੇ ਕੱਲ ਵੀ ਮੀਂਹ ਹਟਿਆ, ਅੱਜ ਵੀ ਬਹੁਤ ਪੈਂਦਾ ਚੰਡੀਗੜ੍ਹ।
ਹਾਂ, ਮੈਂ ਛੇਪ ਜੀ ਦੇ।
ਚੰਡੀਗੜ੍ਹ ਆਹੋ, ਕੱਲ ਮੈਂ ਉਧਰ ਹੀ ਤਾਂ, ਮੈਂ ਵੀ ਉਧਰ ਹੀ ਤਾਂ।
ਹਾਂ, ਅਲਾਂਟੇ ਮੋਲ ਕੋਲ ਤੇ ਉੱਥੇ ਲਿਆ, ਉੱਥੇ ਹਟਿਆ ਹੀ ਨਹੀਂ ਹੈਗਾ।
ਹਾਂ, ਮੈਂ ਕਰਤਾਰਪੁਰ ਗਿਆ ਹੋਤਾ ਕੱਲ।
ਅੱਛਾ।
ਮੈਨੂੰ 10 ਵਜੇ ਇੱਥੇ ਤੇ ਮੀਂਹ, 10 ਵਜੇ ਕਰਾਲੀ ਦਾ ਮੀਂਹ ਪੈਣ ਲੱਗ ਗਿਆ।
ਹਾਂ,
ਮੈਂ 3 ਵਜੇ ਉਧਰ ਤੇ ਆਇਆ, ਮੀਂਹ ਪੈਂਦੇ ਜਾਇਆ ਉੱਕਣ ਪਈ ਗਿਆ।
ਮੈਂ ਹੁਣ ਮੀਂਹ 'ਚ ਆਇਆ, ਇੱਥੇ ਆ ਕੇ ਦੇਖੇ, ਸਾਰੇ ਦੇਖੇ ਵੀ ਆ ਪਾਈ ਰੇਨਕੋਟ ਪਾਈ ਫਿਰਦਾ।
ਹਾਂ, ਤੇਰਾ
ਕਿਆ ਕਰੀਏ ਹੁਣ, ਰਾਹ 'ਚ ਖੋਲ ਵੀ ਨਹੀਂ ਸਕਦੇ
ਹਾਂ।
ਨਹੀਂ, ਉਹ ਮੋਹਾਲੀ ਦੇ ਬਾਈ ਦਾ ਫੋਨ ਆਇਆ, ਕਹਿੰਦਾ ਸਾਡੇ ਅੱਜ ਹੀ ਪੈਂਦਾ ਹੁਣ।
ਹੈ। ਹਾਂ, ਪੈਂਦਾ ਤਾਂ ਸੁਬਾਹ ਹੀ ਪੈਣ ਲੱਗ ਗਿਆ ਤਾਂ।
ਮੈਂ ਉਹੀ ਕਿਹਾ
ਮੈਂ ਭੂਰ ਜੀ ਤਾਂ ਆਪਣੀ ਪੈਲੀ ਸਵੇਰੋਂ।
ਭੂਰ ਤਾਂ ਕੱਲ ਵੀ ਪੈ ਲਈ ਆਪਣੇ
ਹਾਂ।
ਹਾਂ।
ਬੰਨ ਮਾਜਰੇ ਦੇ ਬਾਅਦ ਸੁੱਕਾ ਤਾਂ ਆਪਣੇ ਇੱਧਰ।
ਅੱਛਾ।
ਹੂੰ।
ਹਾਂ ਬਾਈ, ਸੀਪੇ ਬਾਈ ਦਾ ਕੱਲ ਗੱਡੀ ਨਵੀਂ ਲੱਤੀ ਆ, ਨਵੀਂ
ਹਾਂ, ਨਵੇਂ।
ਨਵੀਂ ਨਵੀਂ ਆ।
ਗੱਡੀ ਹੈ ਜੀ, ਲੱਗ ਐਨ ਸ਼ੋਰੂਮ
ਘੁੰਡ ਚੱਕਿਆ ਨਹੀਂ।
ਹਾਂ,
ਘੁੰਡ ਚੱਕਿਆ। ਹਾਂ, ਮੈਂ ਕਈ ਵਾਰ ਦੂਈ ਪਰ ਵਿੱਚ ਕਰ ਲੈਂਦੇ, ਕਈ ਵਾਰ ਹੁੰਦੀ ਹੈ ਸੈਕਿੰਡ ਹੈਂਡ ਜੀ, ਪਰ ਨਵੀਂ ਵੱਡੀ ਗੱਡੀ ਹੈ ਬਾਈ, ਬਲੈਨੋ ਹੈ।
ਅੱਜ ਸਾਨੂੰ ਪਾਰਟੀ ਕਰ ਦੇਣੀ,
ਬਲੈਨੋ। ਹਾਂ।
ਹੈਂ, ਬਸ ਠੀਕ ਹੈ।
ਪਾਰਟੀ ਕਰ ਦੇਣੀ ਦੁਪਹਿਰ ਨੂੰ। ਪਹਿਲਾਂ ਰਸ ਰਸ ਦਾ ਕਰਦੇ ਕੰਮ।
ਹਾਂ।
ਹਾਂ,
ਹਾਂ।
ਬਾਈ ਲਾਈਵ ਚੱਲੂਗਾ ਰਸ, ਲਾਈਵ ਚੱਲੂਗਾ ਰਸ
ਲੈ
ਉਹ ਨਹੀਂ ਸੀ ਪੇ ਲਾਈਵ ਤਾਂ ਚਲਾ ਦਿੰਦੇ,
ਕੱਢਦੇ ਦਿਖਾਉਂਗੇ ਤੁਹਾਨੂੰ। ਹੈਂ?
ਸੀਪੇ ਲੈ ਵਾਲਾ ਕੰਮ ਨਾ ਆ ਤੀਆ ਚਾਂਸ ਹੋ ਗਿਆ ਉਹਦਾ ਲੈ ਵਾਲਾ ਹੈ ਨਾ।
ਲਾਈਵ ਤਾਂ ਚਲਾ ਦੋ। ਹਾਂ।
ਸਵੇਰ ਦੇ ਦੋ ਵਾਰ ਲੂਰੇ ਉੱਠ ਖੜੇ ਵੀ ਹੋ ਜੀ।
ਹਾਂ।
ਉਹ ਪਤਾ ਕੀ ਗੱਲ ਆ, ਉੱਥੇ ਪੱਟ ਤਾਂ ਮਿਲਣੇ, ਹੱਥ ਨਾਲ ਚਲਾ ਕੇ ਦਿਖਾਉਂਗੇ ਜਗਾੜ।
ਹਾਂ। ਹਾਂ, ਹੋਰ ਸੁਣੋ, ਉਹ ਠੇਕੇਦਾਰ ਆਇਆ ਹੋਇਆ।
ਹਾਂ,
ਕਿਹੜਾ?
ਉਹ ਘੜੀ ਕੁ ਬਾਅਦ ਕਹਿ ਦਿੰਦਾ ਪ੍ਰਿਤਪਾਲ, ਕਹਿੰਦਾ ਹੋ ਜਾ ਯਾਰ ਲਾਈਵ।
ਪ੍ਰਿਤਪਾਲ ਆਇਆ ਹੋਇਆ ਅੱਜ, ਕਹਿੰਦਾ ਲੈ ਹੋ ਜੋ ਸਵੇਰ
ਉੱਥੇ ਬੁਲਾ ਲਓ ਉਹਨੂੰ ਕਿ ਰਸ ਬੁਲਾ ਨੂੰ ਆ ਜਾ।
ਹਾਂ, ਉਹ ਇੱਥੇ ਫਿਰ ਹਾਂ ਕਰਦੇ ਆ ਉਹਨੂੰ।
ਕਰਦੇ ਆ ਉਹਨੂੰ ਫੋਨ ਦੁਪਹਿਰੇ ਛੇੜਦੇ ਉਹਨੂੰ, ਨਾਲੇ ਦੇਖਦੇ ਆ ਉਹਦਾ ਜ਼ੋਰ ਕਿੰਨਾ ਕੁ ਜੀਰ ਕਪਾਲਾ ਵਾਲਾ ਉਹਦਾ।
ਹਾਂ।
ਅੱਛਾ, ਉਹਦੇ ਕਰਕੇ ਆਇਆ ਹੋਣਾ, ਮਕਾਨ ਦੇ ਹੇਠ ਆ ਉਹ।
ਮਕਾਨ ਦੇ ਹੇਠ ਕਾਹਨੂੰ ਉਹਨਾਂ ਇਹਦੇ ਲੱਖਣੇ ਲੁੱਖਣੇ ਦਾ ਕੋਈ ਸਿਸਟਮ ਹੈ, ਮਾਸੀ ਨਾਲ ਆਉਣਾ ਇਹਨਾਂ ਦੀ ਨੋਰੇ, ਸਮਝਿਆ?
ਅੱਛਾ ਅੱਛਾ।
ਫਿਰ ਅੱਜ ਮਨਾ ਲਓਗੇ ਲੱਗ
ਬਾ ਲੱਖੜੀਆਂ ਦਾ ਚੱਲ ਪਿਆ ਕੰਮ।
ਇਹ 19 ਤਰੀਕ ਦੀ ਆ ਹੁਣ ਛੁੱਟੀਆਂ, ਇੱਕ ਤਾਂ ਹੈ ਪਹਿਲਾਂ ਅਗਲਾ ਕਹਿੰਦਾ ਵੀ ਚੱਲ ਨਾਲੇ ਛੁੱਟੀਆਂ ਕਰਕੇ ਘੁੰਮੇ ਆਉਂਦੇ ਆ,
19 ਤਰੀਕ ਤੱਕ ਚੱਲੀ। ਹਾਂ, 19 ਦਾ। ਹਾਂ।
ਹਾਂ
ਇਹਨਾਂ ਦਾ ਵੀ ਥੋੜਾ ਜਿਹਾ ਕੰਮ ਫਿਰ ਡਾਊਨ ਹੋ ਜਾਂਦਾ ਛੁੱਟੀਆਂ 'ਚ, ਚੱਲ ਇੱਥੇ ਨਾਲੇ ਆ ਕੇ ਨਾਲੇ ਮਕਾਨ ਦਾ ਦੇਖ ਜੂਗਾ ਕਿੱਕਣਾ ਚੱਲਦਾ।
ਹਾਂ।
ਹੂੰ, ਨਾਲੇ ਕੋਈ ਸਲਾਹ ਦੇ ਜੂਗਾ।
ਸਲਾਹ ਤਾਂ ਦੇਣੀ।
ਅੱਛਾ, ਆਇਆ ਵਾ ਠੇਕੇਦਾਰ ਹੈ।
ਹਾਂ।
ਠੇਕੇਦਾਰ ਰਾਤ ਆਇਆ, ਰਾਤ ਅਸੀਂ ਇੱਥੇ ਹੀ ਖੜੇ ਤੇ ਹਨੇਰਾ 8 ਵਜੇ ਹੋਏ, ਮੈਂ ਕਹਿੰਦਾ 8:15 ਨਾ ਤੂੰ ਲੱਗ ਗਿਆ ਤਾਂ ਤਿੰਨ ਕੁ ਜਣੇ ਤੇ ਅਸੀਂ।
ਅੱਛਾ, ਹਾਂ, ਮੈਂ ਤਾਂ ਲੰਘ ਗਿਆ। ਹਾਂ।
ਹੂੰ।
ਕਹਿੰਦਾ ਪੈ ਵੀ ਜਾਓ ਹੁਣ ਕਿ ਸਾਰੀ ਰਾਤ ਜਾਗਣਾ ਹੀ ਆ, ਮਾਲ ਤਾਂ 8 ਵਜੇ ਆ, ਤੂੰ ਹੁਣ ਘਰਾਂ ਨੂੰ ਆਇਆ ਹੈ।
ਹਾਂ।
ਚੱਲ ਜਦ ਇਤਰਾ ਕਿਹਨੂੰ ਗੱਡੀ ਬੈਕ ਕਰੀ, ਕਹਿੰਦਾ ਬੱਲੇ ਬੱਲੇ ਇੱਥੇ ਲਾਈਨ ਲੱਗੀ ਵੀ, ਕਹਿੰਦਾ ਉਰੇ ਗੱਡੀ ਕਿੱਥੇ ਖੜਨੀ ਆ?
ਹਾਂ,
ਹੂੰ।
ਇੱਕ ਦੋ ਨੇਤਰਾ ਨੇ ਖੜੇ, ਇੱਕ ਟਰੈਕਟਰ ਖੜਾ,
ਪਰਸੋਂ
ਹਾਂ।
ਫੇਰ ਜਾਨ ਮਾਲ ਵਾਲੀ ਖੜੀ ਹੈ, ਮਕਾਨ ਢਾਉਂਦੇ ਨੇ ਉਧਰ।
ਹਾਂ। ਹਾਂ।
ਕਹਿੰਦਾ ਹੁਣ ਮੈਂ ਹੁਣ ਉਧਰ ਨੂੰ ਚੱਲ ਮੇਰੇ ਕੰਨੀ ਨੂੰ ਜਾਂ ਉੱਥੇ ਜੇ ਕਹਿੰਦਾ ਇੱਥੇ ਤੇ ਲੋਕ ਵੀ ਲਾਤਾ, ਮੈਂ ਡੈਡੀ ਨੇ ਪੈ ਕੇ ਲੋਕ ਲਾ ਕੇ ਆਪਣਾ।
ਹਾਂ। ਸਾਡੇ ਪਤਾ ਅੱਧੀ ਰਾਤ ਹੋ ਗਈ, ਇਹ ਪਿੰਡ ਆ ਗਿਆ ਇਹ।
ਹਾਂ, ਜਦ ਮੈਂ ਜਿੰਦਾ ਜਿੰਦਾ ਖੋਲਿਆ, ਕਹਿੰਦਾ ਇੱਥੇ ਕਿੱਥੇ ਖੜਾ ਵਾ?
ਹਾਂ।
ਉੱਥੇ ਇਹਨਾਂ ਨੇ ਆਪਣੇ ਬੈੱਡ ਰੱਖੇ ਹੋਏ ਤੇ ਮਕਾਨ ਢਾਉਣ ਲੱਗ ਗਏ।
ਅੱਛਾ, ਤੁਹਾਡੇ ਵੱਲ।
ਉਧਰ ਟੀਨਾ ਥੱਲੇ ਬੈੱਡ ਪਰ ਬੈੱਡ ਚੜਾਏ ਵੇ, ਉੱਪਰ ਸ਼ੋਹਾਂ ਜਸਣੀਆਂ ਪੇਟੀਆਂ ਟਰੰਕਾਂ ਤੇ ਨਹੀਂ।
ਉਧਰ ਉਹ ਕਰਨਾ ਪੈਣਾ ਇਹਨਾਂ ਨੂੰ, ਉਧਰ ਰੈਸ਼ ਕਰਨੀ ਪਊਗੀ।
ਹਾਂ।
ਹਾਂ, ਫਿਰ ਉੱਥੇ ਦੇ ਪੰਪ ਪੰਪ ਜੇ ਮੈਂ ਚੱਕ ਕੇ ਤਾਂ ਇਹਦੀ ਗੱਡੀ ਜੋਗੀ ਜਗ੍ਹਾ ਬਣਾਈ। ਕਹਿੰਦਾ ਦੇਖ ਲੈ ਜਿੰਨਾ ਮਰਜ਼ੀ ਛੱਤ ਲੈ, ਜਗ੍ਹਾ ਘਟੇ ਜਾਣੀ।
ਹੂੰ। ਦੀਪਾ ਭਾਈ, ਇਹ ਬੁੱਕ ਕਰਾਉਣੀ ਪੈਂਦੀ ਸੀ, ਆਕਣੀ ਮਿਲ ਗਈ?
ਨਾ, ਬੁੱਕ ਕਰਾਉਣੀ ਪੈਂਦੀ।
ਅੱਛਾ।
ਕਿੰਨਾ ਟਾਈਮ ਚੱਲੀ ਬੁਕਿੰਗ?
15 ਕੁ ਦਿਨ ਬਸ।
ਅੱਛਾ,
ਹਾਂ
15 ਦਿਨ ਕਰਾਈ ਬੁੱਕ ਹੈ।
ਇਹ ਤੁਸੀਂ ਚੰਡੀਗੜ੍ਹ ਲੱਤੀ ਫਿਰ ਹੈਂ?
ਹਾਂ, ਚੰਡੀਗੜ੍ਹ ਲਾਂਟੇ ਮਾਲ
ਚੰਡੀਗੜ੍ਹ ਨੰਬਰ ਆ।
ਅੱਛਾ,
ਦੇ ਨਾਲ ਏਜੰਸੀਆਂ ਦੋ।
ਸੀਪੇ ਨਾਲ ਨੰਬਰ ਨਾਲ, ਪਰ ਦੂਈ ਪਲੇਟ ਆ ਇਹਦਾ।
ਨਹੀਂ ਨਹੀਂ, ਨਾਲੇ ਜਦੇ
ਹਾਂ, ਹੁਣ
ਨੰਬਰ ਦੇ ਦੇ ਮਿਲਦਾ ਹੁਣ।
ਜਦੇ
ਦੂਈ ਆ ਪੁਸ਼।
ਨਹੀਂ ਨਹੀਂ, ਦੂਈ,
ਚਾਬੀ ਵਾਲੀ।
ਚਾਬੀ ਵਾਲੀ ਹੈ।
ਹਾਂ, ਚਾਬੀ ਵਾਲੀ, ਚਾਬੀ
ਇਹ
ਇਹ ਕਿਹੜਾ ਮਾਡਲ ਹੈ?
ਇਹ ਵਿਚਾਲ ਜਿਹੜਾ
ਬੇਸ।
ਬਜਾਲ ਦਾ।
ਡੈਲਟਾ, ਬਲੀਨੋ ਡੈਲਟਾ ਹੈ।
ਇਹ ਤਾਂ ਟੌਪ ਹੁੰਦਾ, ਇੱਕ ਬੇਸ ਹੁੰਦਾ, ਬਾਕੀ ਨਹੀਂ ਇੰਨਾ ਤੁਹਾਨੂੰ ਪਤਾ, ਦੋ ਪਤਾ ਸਾਨੂੰ ਤਾਂ।
ਹਾਂ,
ਸਾਨੂੰ ਤਾਂ ਯਾਰ ਹੁਣ ਤੱਕ ਅਸੀਂ i20, ਮੈਂ ਤਾਂ ਐਂ ਹਲੇ ਵੀ ਨਹੀਂ ਪਤਾ ਵੀ ਇਹਦੇ ਵੀ ਉੱਪਰ ਹਲੇ ਟੌਪ ਹੈ। ਮੈਂ ਵੀ ਇੱਕ
ਟੌਪ।
ਇਹਨਾਂ 'ਚ ਪਹਿਲਾਂ ਸਵਿਫਟ ਦੀ ਸਲਾਹ
ਹੋਰ ਇਹਦੇ ਹਲੇ ਚਾਰ ਪੰਜ ਮਾਡਲ ਹੁੰਦੇ ਯਾਰ ਇਹਦੇ।
ਹਾਂ
ਸੀ, ਇਹਦੇ ਮਾ ਫੰਕਸ਼ਨ ਜ਼ਿਆਦਾ ਬਲੀਨੋ।
ਹਾਂ, ਬਲੈਨੋ ਤਾਂ ਮੇਰੇ ਵਾਲੀ ਚ ਬਹੁਤ ਫੰਕਸ਼ਨ ਆ।
ਹਾਂ, ਤੇ
ਦੇਖੂੰਗਾ ਆਈ ਵੀ ਨੂਰ ਵੀ ਕਿਆ ਕੁਛ ਕਰਿਆ ਉਹਨਾਂ ਨੇ 21 ਤੇ 24 ਦੇ ਵਿੱਚ ਵਿੱਚ, ਹੈਨਾ, ਪਤਾ ਲੱਗੂਗਾ।
ਹਾਂ, ਪਤਾ ਲੱਗ ਜੂਗਾ। ਤੇਰੀ ਤਾਂ ਅਸੀਂ ਗੱਡੀ ਦੇ ਰੰਗ ਦੇਖਿਆ ਲੈ ਕਹੇ ਜੇ।
ਉਹ ਸਾਲੀ ਇੰਨੀ ਹੁਣ ਬਾਹਰ ਆ
ਕਿਹਦਾ?
ਤੇਰੇ ਵਾਲੀ ਦਾ ਬੈਟਰੀ ਚਾਰਜ ਕਰ ਲਿਆ ਕਰ ਉਹਦੀ।
ਉਹ ਬਸ
ਕਹਿੰਦਾ ਉਹ ਬਸ।
ਤੇ ਉੱਥੇ ਕੁਆਟਰ ਮਾ ਆਉਂਦੀ ਨਹੀਂ, ਇੰਨੀ ਬਾਹਰ ਰਹਿ ਗਈ ਹੁਣ।
ਅੱਛਾ।
ਉਹ ਪਿੱਛੇ ਤੇ ਸਿੱਪਰ ਨੂੰ ਡੈਂਟ ਜਾ ਕੇ ਹੁਣ ਡੈਂਟ ਚੱਕਤਾ
ਹੁਣ ਪੰਗਾ ਆਏ ਆ, ਚੰਡੀਗੜ੍ਹ ਮਾ ਨਾ ਅੰਬ ਵੱਢ ਸਕਦੇ ਆ, ਨਾ ਤੂੰ ਸੜਕ ਦੇ ਵਿੱਚ ਉਹ ਕਰ ਸਕਦਾ।
ਖੜਾ ਸਕਦਾ।
ਹੁਣ ਇੱਕ ਬੰਦੇ ਨੂੰ ਕਿਹਾ ਨਾਲ ਵੀ ਆਪਣੀ ਕੰਧ ਢੇੜ ਲੈ ਯਾਰ, ਅਸੀਂ ਗੇਟ ਲਵਾ ਦੂੰਗੇ, ਵੀ ਤੇਰੀ ਵੀ ਗੱਡੀ ਇੱਕਣ ਲੰਘ ਜੀ ਗੁਰੂ ਸੌਖੀ, ਸਾਡੀ ਵੀ ਇੱਧਰ।
ਅੱਛਾ
ਅੱਛਾ,
ਯਾਰ, ਗੱਡੀਆਂ ਦੇਖਣ ਨੂੰ ਹੁਣ ਮੈਨੂੰ ਐਂ ਲੱਗਦੀ ਸੀ ਮੇਰੇ ਵਾਲੀ ਗੱਡੀ ਵੀ 9-10 ਫੁੱਟ ਦੀ ਹੋਊਗੀ, ਸਮਝਿਆ?
ਹਾਂ
ਮੈਂ ਹੁਣ 15-16 ਫੁੱਟ ਸਮਝ ਲੈ, 16 ਦਾ ਵੀ 18 ਫੁੱਟ ਤਿਆਰ ਕਰੀ ਹੋਈ ਟੀਨਾ।
ਹਾਂ,
ਲਓ, ਟੀਨਾ 'ਚ ਵੀ ਨਹੀਂ ਆਉਂਦੀ ਹੈਗੀ।
ਉਹ ਲੰਬਾਈ ਬਹੁਤ ਹੋ ਜਾਂਦੀ ਬਾਈ ਇਹਨਾਂ ਦੀ।
ਲੰਬਾਈ ਜਾਂ ਗੱਡੀ ਖੜਦੀ ਹੈ ਪਤਾ ਤਾਂ ਲੱਗਦਾ।
ਇਹਦੀ ਇੱਕ ਬੋਨਟ ਵੀ ਜ਼ਿਆਦਾ ਲੰਬਾ ਇਹਦਾ
ਹਾਂ,
ਹਾਂ,
ਬਲੀਨੋ ਦਾ, ਪਿੱਛੇ ਵੀ ਢੂਹੀ ਜਿਹੀ ਆਏ ਆ ਪਿੱਛੇ ਨੂੰ।
ਇਹ ਪਿੱਛੇ ਤੇ ਵੀ ਆ।
ਆਹੋ, ਮੈਂ ਕਹਿੰਦਾ ਯਾਰ i20 ਜਿਹਨੂੰ ਲੰਬੀ ਹੈ, ਮੈਂ ਕਹਿੰਦਾ ਮੇਰੇ ਵਾਲੀ ਗੱਡੀ ਲੰਬੀ ਹੋਊਗੀ ਤੁਹਾਡੇ ਵਾਲੇ ਨਾਲ ਤੇ।
ਹਾਂ, ਕੁੱਬ ਜਾਏ
ਨਹੀਂ ਨਹੀਂ, ਥੋੜਾ ਜਿਹਾ ਫਰਕ ਹੈਗਾ ਇਹਦਾ।
ਮਾਸੜ ਤੇਰੇ ਵਾਲੀ ਥੋੜਾ ਫਰਕ ਹੋਊਗਾ, ਪਰ ਪਤਾ ਨਹੀਂ ਬਾਈ ਉਹ ਸ਼ੇਪ 'ਚ ਬੜੀ ਲੱਗਦੀ ਸਾਡੇ ਵਾਲੀ ਆ ਬਲੈਨੋ।
ਦੇਖ ਲਈ। ਅੱਛਾ,
ਤੇਰੇ ਵਾਲੀ ਦੀ ਖਬਰ ਹੈ ਬਣਤਰ ਇਹ ਜੀ ਆ, ਲੰਬੀ ਵੀ ਹੋ ਸਕਦੀ ਆ, ਐਡੀ ਕੋਈ ਗੱਲ ਨਹੀਂ।
ਲੰਬੀ ਵੀ ਖਾਸੀ ਯਾਰ ਉਹ।
ਅਸੀਂ ਪਹਿਲਾਂ ਮਿਣ ਕੇ ਲੈ ਗਏ ਫੀਤੇ ਨਾਲ ਵੀ ਆ ਜਾਣੀ, ਇਹ ਕਹਿੰਦਾ ਚੱਲ ਆਹ ਠੀਕ ਆ।
ਅੱਛਾ, ਹਾਂ ਹਾਂ,
ਫਿਰ ਜੇ ਮੈਂ ਕਹਿੰਦਾ ਸਵਿਫਟ ਹੁੰਦੀ, ਸਵਿਫਟ ਐਨ ਪੂਰੀ ਫਿੱਟ ਆ ਜਾਣੀ ਸੀ।
ਉਹ ਆਪਾਂ ਜਾਂ ਮਿਣਦੇਗਾ, ਆਪਾਂ ਫੀਤਾ ਕੰਧ ਗਾ ਲਾ ਕੇ ਮਿਣ ਲੈਂਦੇ ਜਦ ਪੂਰੇ ਫੁੱਟ ਜਗ੍ਹਾ ਛੱਡਣੀ ਪੈ ਜਾਂਦੀ ਹੈ।
ਸੀਪੇ ਗੱਡੀ ਦਾ ਆਪਾਂ 2 ਫੁੱਟ ਪਿੱਛੇ ਹੀ ਰੱਖਦੇ ਆ
ਹਾਂ, ਰੱਖਣੀ ਪੈਂਦੀ ਹੈ।
ਹਾਂ, ਰੱਖਣੀ ਪੈਂਦੀ ਹੈ।
ਕਿ ਨਹੀਂ?
ਹੂੰ
ਤੈਨੂੰ ਮੈਂ ਦੱਸਦਾ, ਨਿੱਤਰਾਂ ਦੇ ਕੋਲ ਟਰੈਕਟਰ ਦਾ ਪਹਿਲਾਂ ਸਕਾਊਟ ਜਾਂਦਾ, ਉਹ ਪਰਾਂ ਘਰਾਂ ਘਰਾਂ ਰਹਿੰਦੇ ਜਾਂ ਟੀਨਾ ਪਾਈਆਂ ਮੈਂ ਸਕਾਊਟ ਦਾ ਕੋਲ ਲਾ ਦੇਣਾ ਸ਼ੋਅ ਦੇ, ਉਹਦੇ ਤੇ ਮੂਹਰੇ ਬੈਂਫਰ ਲੱਗ ਜਾਂਦਾ ਜਾ ਕੇ, ਕਿਆ ਪਤਾ ਲੱਗ ਗਿਆ ਮੀਤੇ ਵਾਲੀ ਕੰਧ ਲੱਗ ਜਾਣਾ ਕਈ ਵਾਰ।
ਹਾਂ ਹਾਂ ਹੂੰ ਹਾਂ ਹਾਂ, ਗੱਡੀ ਥੋੜੀ ਲੱਗਣੀ ਆ।
ਹਾਂ
ਇੱਕ ਵਾਰ ਨਹੀਂ ਗੱਡੀ ਦੀ ਤੈਨੂੰ ਲਿਆਂਦਾ ਇਹਨਾਂ ਨੇ HMT, HMT ਲਿਆਂਦਾ 35 ਕਹਿੰਦਾ ਸ਼ੋਅ ਨਵੀਂ ਲਾਲ ਰੰਗ ਦੀ ਨਵੀਂ ਉਹ ਲਿਖਾਈ ਵੀ ਕਿਸੇ ਨੇ।
ਹੂੰ ਹਾਂ
ਉਹਦੀਆਂ ਲਾਈਟਾਂ ਸ਼ੋਅ ਦੇ ਵਿੱਚ ਹੁੰਦੀਆਂ,
ਹਾਂ
ਹੂੰ
ਉਹ ਲਾਈਟਾਂ ਥੋੜ੍ਹੀਆਂ ਜਿਹੀਆਂ ਤੇ ਦੋ ਦੋ ਉਂਗਲ ਸੀਸਾ ਲਾਈਟਾਂ ਦਾ ਉੱਪਰ ਵਾ ਤਾਂ ਗੋਲ ਜਿਹਾ ਮੂਹਰੇ ਨੂੰ ਬਾਹਰ ਤਾਂ ਬੈਂਫਰ ਆਏ ਨਹੀਂ ਦਾ।
ਹਾਂ ਹਾਂ
ਬਾ ਗਾਹਾਂ ਹੀ ਕਰੀ ਗਿਆ ਵੀ ਮਾੜੀ ਸ਼ੋਅ ਲੱਗੇ ਤੇ ਪਤਾ ਲੱਗੂ ਤੈਨੂੰ, ਪਤਾ ਵੀ ਸ਼ੋਅ ਵਾਲੇ ਗੇਟ ਖੋਲਦੇ ਤੇ ਪਹਿਲਾਂ ਦੀ
ਹਾਂ,
ਹੂੰ।
ਉਹ ਸੀਸੇ ਜਦੇ ਫੁੱਟ ਕੇ ਕੰਧ ਕੇ ਲੱਗ ਕੇ ਜਾਣ ਲੱਗੇ।
ਅੱਛਾ।
ਹਾਂ, ਹੁਣ ਗੱਡੀ ਤਾਂ ਖਾਸਾ ਪਿੱਛੇ ਰੱਖਣੀ ਪੈਂਦੀ ਹੈ ਹੁਣ।
ਹੂੰ ਹੂੰ,
ਹੁਣ ਆਏ ਇੰਨੀ ਕੁ ਸਪੇਸ ਰੱਖੀ ਤੀ, ਹੁਣ ਨਵੀਂ ਗੱਡੀ ਕਰਕੇ ਡਰ ਲੱਗਦਾ ਵੀ ਸਾਲੀ ਕਿਤੇ
ਨਹੀਂ ਡਰ ਕਾ ਤੈਨੂੰ ਮੈਂ ਦੱਸਦਾ,
ਡਰ ਸੱਚਾ ਤੇਰਾ, ਡਰ ਸੱਚਾ।
ਹੈ।
ਡਰ ਸੱਚਾ ਸੀ ਕੌਲ ਕਰੀ ਜਾਂਦੇ ਆ।
ਹਾਂ
ਹੁਣ ਮੇਰੀ ਗੱਡੀ ਇੱਕ ਜਗ੍ਹਾ ਖੜਦੀ, ਮੈਨੂੰ ਪਤਾ ਵੀ ਮੈਂ ਟੀਨਾਂ 'ਚ ਖੜਾਉਣੀ ਆ, ਪਿੱਛੇ ਸ਼ਟਰ ਲੱਗ ਜਾਂਦਾ
ਹਾਂ
ਹੂੰ ਹੂੰ,
ਦਰਵਾਜ਼ਾ। ਪਰ ਜਦ ਖੜਾਉਂਦਾ ਜ਼ਿਆਦਾ ਆ ਜਾਂਦੇ ਵੀ ਲੈ ਜਿੱਥੇ ਹੁਣ ਟਾਇਰ ਹੈ ਨਾ, ਇੱਥੇ ਪੱਕੀਆਂ ਇੱਟਾਂ ਲਾ ਦੇਣੀ, ਕੰਧ ਜੀ ਕਰ ਦੇਣੀ, ਇੱਟਾਂ ਲਾ ਕੇ ਟਾਇਰ ਖੜ ਜਾ ਕਰੂਗੀ।
ਆ ਇਹ ਵੀ ਗੱਲ ਠੀਕ ਆ।
ਹਾਂ
ਉਹ ਫੇਰ ਨਹੀਂ ਕਰ ਹੁੰਦਾ ਹੈਗਾ। ਉਹ ਹੁਣ ਉੱਥੇ ਜਾਂ ਕਈ ਵਾਰ ਤਾਂ ਇੰਨੀ ਕੁ ਜਗ੍ਹਾ ਹੀ ਰਹਿ ਜਾਂਦੀ ਹੈ, ਉਹ ਵਿੱਚ ਬੈਠੇ ਤੇ ਅੰਦਾਜ਼ਾ ਇੰਨਾ ਕਿੰਨਾ ਰਹਿੰਦਾ।
ਹਾਂ, ਅੱਛਾ, ਹਾਂ
ਜੇ ਥੋੜ੍ਹੀ ਜਿਹੀ ਪਿੱਛੇ ਰੋਲ ਆ, ਫਿਰ ਗੇਟ ਨੂੰ ਰਵਾਈ ਕਰਦੀ ਹੈ, ਪਿੱਛੇ ਲੱਗ ਤਾਂ ਜਾਂਦਾ, ਲੰਘ ਨਹੀਂ ਹੁੰਦਾ ਘੁੰਮ ਕੇ।
ਹੂੰ
ਹੁਣ ਉੱਥੇ ਮੈਂ ਸੀਮੈਂਟ 'ਚ ਨਾ ਇੱਕ 5 ਇੰਚੀ ਰਦਾ ਲਾ ਦੇਣਾ ਉਹਨੂੰ, ਜਾਂ ਟਾਇਰ ਲਾ ਕੇ ਬਸ ਫਿਰ ਕੰਧ ਤੇ ਉਹਦਾ ਬਚਾਓ ਇਹਦੇ 'ਚ ਹੈ
ਹਾਂ, ਗੁੰਮ ਜੀ ਰੇਸ ਪਰ ਲੈ ਗਏ ਬੰਦ, ਉਹਨੇ ਆਪੇ ਹੋ ਜਾਣਾ ਲੱਗ ਕੇ।
ਹਾਂ, ਆਏ ਆ
ਨਾ ਲੱਗੇ ਦੀ ਪਤਾ ਲੱਗਦਾ, ਫਿਰ ਬ੍ਰੇਕ ਲਾ ਲਾ
ਹੂੰ
ਜਾਂ ਬ੍ਰੇਕ ਲੱਗ ਗਏ ਨਾ, ਪਤਾ ਲੱਗ ਜਾਣਾ ਵੀ ਲੱਗ ਗਏ।
ਆਪਣੇ।
ਜੇ ਆਪਾਂ ਅੱਗੇ ਲੱਗੀ ਜਾਂਗੇ ਤਾਂ ਠੁਕੂਗੀ।
ਹੂੰ ਹਾਂ, ਆਹੋ ਇੱਕ ਹੂੰ ਹੂੰ,
ਹਾਂ, ਟਿਕਾਣਾ ਜਦ ਇੱਕੇ ਆ ਵੀ ਇੱਕ ਜਗ੍ਹਾ ਖੜਾਉਣੀ ਅਸੀਂ, ਕਿਹੜੇ ਕਦੇ ਆਏ ਕਦੇ ਕਦੇ ਖੜਾ ਦੇ, ਕਦੇ ਕਦੇ ਖੜ ਗਈ।
ਪਹਿਲਾਂ ਉਹਦੀ ਜਗ੍ਹਾ ਮਿਲਣੀ ਟਾਇਰ ਵਾਲੀ ਕਿੰਨੀ ਹੈ।
ਉਹ ਮੈਂ ਉਨੀ ਜਗ੍ਹਾ ਸਾਰੀ ਚ ਲਾ ਦੇਣਾ।
ਹਾਂ।
ਸਿਰੇ ਤੱਕੇ ਲਾ ਦੇਣਾ।
ਲਾਉਣਾ ਸਿਰੇ ਤੱਕ ਲਾ ਦੇਣਾ, ਜਿੱਥੇ ਤੱਕ ਹੈਗੀ ਹੈ।
ਚਾਹੀਦਾ ਇਹਦਾ ਕੰਮ।
ਚਾਹੀਦਾ ਇੱਕਣਾ ਕੰਮ ਕਰਨਾ।
ਪਰਸੋਂ ਤੁਸੀਂ ਜਦ ਫੋਨ ਆਇਆ, ਪਹਿਲਾਂ ਇੱਥੇ ਉਹ ਆਇਆ ਤਾਂ ਮਿਲਣ ਤੇ ਬੰਦਾ।
ਹਾਂ ਬਾਈ ਆਇਆ ਵਾ, ਸਪੇਅਰ ਆਇਆ ਵਾ।
ਹਾਂ।
ਅਰੇ ਮੈਂ ਉਧਰ ਗਰੇ ਪਾਉਂਦਾ ਤਾ, ਇਹ ਕਹਿੰਦਾ ਵੀ ਆਧਾਰ ਕਾਰਡ ਤੂੰ ਲੈ ਕੇ ਆ ਗਿਆ ਨਾ ਹੁਣ। ਮੇਰਾ ਬਾਉਂਡ ਕਰਿਆ ਹੀ ਨਹੀਂ।
ਹਾਂ।
ਲੈ, ਕਹਿੰਦਾ ਮੈਂ ਹਸਬੀ ਨੂੰ ਕਹੀ ਗਿਆ, ਮੈਂ ਕਿਹਾ ਤੈਨੂੰ ਮੈਂ ਫੋਨ ਕਰਿਆ।
ਆਹੋ, ਇਹਨਾਂ ਨਾਂ ਤੇ ਉਹਦੇ ਟੋਲ ਲਿਆ ਸੀ, ਨਾਂ ਨਹੀਂ ਹੈਗਾ ਇਹਨਾਂ ਦੇ ਵਿੱਚ ਉਹਦੇ।
ਬੌਂਡ ਕਰਿਆ ਨਹੀਂ,
ਬੌਂਡ ਨਹੀਂ ਕਰਿਆ ਹੋਣਾ ਇਹਦਾ।
ਬਾਉਂਡ ਹੀ ਨਹੀਂ ਕਰਿਆ ਯਾਰ।
ਉਹ ਕਹਿੰਦਾ ਉੱਥੇ ਹੀ ਹੋਊਗਾ, ਕਹਿੰਦਾ ਜੇ ਤੁਹਾਡਾ ਪੁਰਾਣਾ ਕਹਿੰਦਾ ਤਾਂ ਉੱਤੇ ਰਿਕਾਰਡ ਵਿੱਚ ਨਿਕਲੂ, ਐਂ ਕਿਹਾ ਉਹਨੇ।
ਤੇ ਹੁਣ ਹੋ ਜਾਊਗਾ। ਨਾ ਪਿਛਲੀ ਵਾਰ ਤੇਰਾ ਹੋਇਆ ਪਿਆ ਤਾਂ ਫਿਰ ਤਾਂ ਹੋ ਜਾਊਗਾ।
ਹਾਂ, ਪਿਛਲੀ ਵਾਰੀ ਕਰਿਆ ਮੈਂ ਤੇ ਹਿੱਸਾ ਵੀ ਪਾਇਆ ਹੁਣ। ਉਹਦੇ ਬਾਅਦ ਕਹਿੰਦਾ ਵੀ ਆਧਾਰ ਕਾਰਡ ਲਿਆ, ਫਿਰ ਮੈਂ ਗਰੇ ਪਾਉਂਦਾ ਪਾਉਂਦਾ ਵਿੱਚ ਛੱਡ ਕੇ ਆਇਆ।
ਹੂੰ।
ਫਿਰ ਬੈਠਾ ਰਿਹਾ, ਕੋਈ ਵੀ ਨਹੀਂ ਆਇਆ ਹੈਗਾ।
ਅੱਛਾ।
ਫਿਰ ਅਸੀਂ ਲੰਘ ਗਏ, ਫਿਰ ਜਾਨੂੰ ਤੇਰਾ ਫੋਨ ਆਇਆ, ਮੇਰਾ ਤਿਆਰੀ ਦੀ ਜਾਨ।
ਅਸੀਂ ਫਿਰ ਹੋਰ ਪਾਸੇ ਅਸੀਂ, ਮੈਂ ਪਤਾ ਕਿੱਥੇ ਲੰਘ ਗਿਆ,
ਨਾ ਮੈਂ ਤਾਂ ਕਹਿ ਕੇ ਆਇਆ ਤੈਨੂੰ, ਟਾਈਮ ਹੋ ਗਿਆ।
ਹੂੰ।
ਇੱਥੇ ਦੇ ਪੰਮਾ ਉਰੇ ਦੇ ਉਹਦੇ ਗੱਲ ਕਰਾ ਕੇ ਕੰਮ ਜਿੰਨਾ ਵੀ ਹੈਗਾ, 12:30 12:45 ਅਸੀਂ ਲੋਡ ਭਰਾਉਣ ਚਲੀ ਗਏ
ਆਹੋ, ਜਿਹੜਾ ਬਿਜਲੀ ਵਾਲਾ ਹੁੰਦਾ। ਹਾਂ ਹਾਂ।
ਬਿਜਲੀ ਵਾਲਿਆਂ ਦਾ। ਉੱਥੇ ਫੈਲਾ ਫੂਲਾ ਤਿਆਰ ਕਰਕੇ ਅਸੀਂ 1:30 1:45 ਉੱਥੇ ਪਹੁੰਚੇ, ਉਹ ਕਹਿੰਦੇ ਲੰਚ ਹੋ ਗਿਆ।
ਹੂੰ। ਨਹੀਂ, ਐਕਸਟਰਾ ਪੈਸਾ ਨਹੀਂ ਲਿੱਤਾ ਵੈਸੇ, ਗਵਰਨਮੈਂਟ ਨੇ ਹੁਣ ਖੋਲ੍ਹੇ ਵੇ ਤੇ ਉਹ।
22 ਤਰੀਕ ਤੱਕ ਆ।
ਹੈਂ, 22
ਖੋਲੇ ਵੇ 22 ਤਰੀਕ ਤੱਕ ਹੈ।
22 ਤਰੀਕ ਤੱਕ।
ਤੱਕ, ਹਾਂ।
ਹਾਂ, ਜਾਣੀ ਹੁਣ 1100 ਰੁਪਈਆ ਹੈ 1 ਕਿਲੋ ਵਾਟ ਦਾ,
ਫਿਰ 16 ਹੋ ਜਾਣਾ।
ਪਹਿਲਾਂ ਨਾ ਇਹਨਾਂ ਨੇ ਪਤਾ ਕੀ ਕਰਿਆ ਤਾ, ਵੋਟਾਂ ਦੇ ਪਹਿਲਾਂ ਪਹਿਲਾਂ ਬੰਦ ਕਰਤਾ ਤਾ, ਫਿਰ ਇਲੈਕਸ਼ਨ ਆ ਰਹੇ ਤੇ
ਫਿਰ 1600 ਹੋ ਜਾਣਾ। ਹੂੰ ਹੂੰ
ਹਾਂ।
ਇਹਨਾਂ ਨੇ ਮਹੀਨੇ ਦਾ ਹੋਰ ਟਾਈਮ ਦੇ ਦਿੱਤਾ।
ਟਾਈਮ ਦੇਤਾ।
ਹੂੰ।
ਆ ਵੀ ਕਰਿਆ, ਮੋਟਰ ਵਾਲੇ ਵੀ ਆਪਾਂ ਵਧਾ ਸਕਦੇ ਆ।
ਹਾਂ।
ਨਹੀਂ ਬਾਈ, ਮੋਟਰ ਵਾਲਾ ਵਧਾ ਸਕਦੇ ਆਪਾਂ ਲੋਡ, ਜਿਹੜਾ ਮੋਟਰ ਵਾਲਾ ਲੋਡ ਹੈ ਜਦ ਮਰਜ਼ੀ ਵਧਾ ਲਓ।
ਹਾਂ,
ਹੂੰ।
ਜਾਣੀ ਇਹਦੀ ਸਕੀਮ ਜਿਹੜੀ ਆਪਾਂ ਕਹਿੰਦੇ, ਮੈਨੂੰ ਕਈ ਬਾਈਆਂ ਦੇ ਫੋਨ ਵੀ ਆਏ ਆ, ਕਈਆਂ ਨੇ ਕਮੈਂਟ 'ਚ ਪੁੱਛਿਆ ਮਾਸਟਰ ਜੀ ਮੋਟਰਾਂ ਦਾ ਕਿਆ ਹਿਸਾਬ ਕਿਤਾਬ ਹੈ।
ਹਾਂ। ਹਾਂ।
ਵੀ ਜਿਹੜਾ ਮੋਟਰਾਂ ਦਾ ਹਿਸਾਬ ਕਿਤਾਬ ਹੈ ਜੀ, ਉਹ ਇੱਕ ਪਾਵਰ ਦਾ, ਜਿੱਦਾਂ ਹੁਣ ਆਪਣੇ 5.5 ਪਾਵਰ ਦੀ ਮੋਟਰ ਹੈ, ਜੇ ਅਸੀਂ 7 ਪਾਵਰ ਦੀ ਕਰਾਉਣੀ ਆ, 2.5 ਪਾਵਰ ਵਧਣੀ ਇਹਦੇ 'ਚ।
ਹੂੰ। ਹਾਂ।
ਇੱਕ ਪਾਵਰ ਦਾ 2700 ਰੁਪਈਆ ਹੈ।
ਅੱਛਾ।
ਇਹ 'ਚ ਕੋਈ ਕਟੌਤੀ ਨਹੀਂ ਹਲੇ, ਕੁਛ ਨਹੀਂ, ਇਹਤੇ ਛੋਟ ਨਹੀਂ, ਇਹ ਸਕੀਮ ਨਹੀਂ ਹੈਗੀ
ਇਹਦੇ ਵਿੱਚ ਆਏ
ਹਾਂ।
ਵੀ ਇਹ ਕਹਿੰਦੇ ਭਰਾ ਜਦ ਮਾਰੀ ਸਕਦੇ, ਜਾਣੀ 2700 ਪਾਵਰ ਹੈ ਇਹਦੀ।
ਐਂ ਦੱਸਦੇ ਵੀ ਇਹਦੇ ਵਿੱਚ ਕਿਲੋ ਵਾਟ ਨਹੀਂ ਹੈਗੇ ਮੋਟਰ ਵਾਲੇ ਵਿੱਚ।
ਹਾਂ, ਇੱਕ ਪਾਵਰ ਹੈ, ਇਹ ਪਾਵਰ 'ਚ ਗਿਣੀ ਜਾਂਦੀ ਹੈ।
ਹਾਂ, ਘਰਾਂ ਵਾਲੇ ਵਿੱਚ ਕਈ ਵਾਰੀ ਬੰਦੇ ਨੂੰ ਪਤਾ ਨਹੀਂ ਨਾ ਲੱਗਦਾ।
ਹਾਂ, ਜਿਹੜਾ
ਇਹ ਪਾਵਰ ਚ ਗਿਣੀ ਜਾਣੀ ਆ।
ਤੇ ਹਾਂ,
ਘਰਾਂ ਦਾ
ਹੂੰ।
ਇਹ ਕਿਲੋ ਵਾਟ।
ਆਪਣਾ ਮੀਟਰ ਹੈ ਉਹ ਕਿਲੋ ਵਾਟ ਵਿੱਚ ਲੋਡ ਆਉਂਦਾ, ਇਹ ਇੱਕ ਪਾਵਰ 'ਚ ਆਉਂਦਾ।
ਹੂੰ। ਹੂੰ।
ਜੇ ਹੁਣ ਤੂੰ ਦੇਖ ਲੈ ਵੀ ਅਸੀਂ ਇਹਦਾ ਭਰਾਉਂਦੇ ਤਾਂ 7000 ਦੇ ਗੇੜ 'ਚ ਲੱਗਣਾ ਰੁਪਈਆ, ਜੇ ਅਸੀਂ 7.5 ਦੀ ਕਰਾਉਂਦੇ ਆ।
ਹੂੰ।
ਕਰਾਉਣੀ ਵੈਸੇ ਪੈਣੀ ਹੈ।
ਇੱਕ ਤੁਹਾਨੂੰ ਦੱਸਦਾ ਮੈਂ, ਜਿਹੜੇ
ਪੈਣੀ ਆ। ਹਾਂ।
ਹਾਂ,
ਘਰਾਂ ਦਾ ਨਾ ਲੋਡ ਜਿਹਦਾ ਘੱਟ ਆ ਵਧਾ ਲਓ ਬਾਈ, ਪਲਾਂਟੀ ਬਹੁਤ ਪਾ ਕੇ ਜਾਂਦੇ ਆ।
ਹਾਂ ਹਾਂ।
ਪਾ ਕੇ ਜਾਂਦੇ ਆ।
ਹੁਣ ਉਹਨਾਂ ਨੇ ਪਾਉਣੀ ਆ ਸੀ ਵੀ ਆਪਣੇ ਚੈਕਿੰਗ ਖੜੀ ਆਈ ਹੋਈ।
ਯਾਰ ਫਿਰਦੀਆਂ ਪਾਰਟੀਆਂ ਜਿਹੜੇ ਉਧਰਲੇ ਬਿਜਲੀ ਮਹਿਕਮੇ ਵਾਲੇ, ਲੁਧਿਆਣੇ ਵਾਲੇ, ਉਹ ਰੋਪੜ, ਰੋਪੜ ਵਾਲੇ ਉੱਧਰ ਵੀ ਕਈ ਵਾਰੀ ਨਾ ਉਹ ਕਰ ਲੈਂਦੇ ਆ ਵੀ ਰਹਿਣ ਦੇ
ਹਾਂ। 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 ਹੁਣ
ਹਾਂ ਹਾਂ ਯਾਰ,
ਯਾਰ, ਮਿਲ ਜਾਂਦੇ ਆ।
ਸੀਪੇ
ਆਪਣੇ ਮਿਲ ਜਾਂਦੇ ਬੰਦੇ, ਅਗਲਾ ਕਰ ਦਿੰਦਾ।
ਹਾਂ
ਆਪਣੇ ਪਹਿਲਾਂ ਟਰਾਂਸਫਾਰਮ ਬਦਲਿਆ ਸਾਡੇ, ਹਫਤੇ ਬਾਅਦ ਹੀ ਆ ਗਏ ਚੈੱਕ ਕਰਨ ਹਾਜ਼ਰ ਹੀ।
ਹਾਂ।
ਹੂੰ
ਹੁਣ ਆਪਣੇ ਟਰਾਂਸਫਾਰਮ ਫੇਰ ਲੱਗਣ ਲੱਗਿਆ, ਉਹ ਫੇਰ ਆਏ ਖੜੇ ਆ।
ਕਰਮਜੀਤ ਨੂੰ 22,000 ਪਲਾਂਟੀ ਪਾਈ ਤੀ ਉਹਨਾਂ ਨੇ।
ਪਾਉਂਦੇ ਆ ਬਾਈ, ਇੱਕਣੀ ਪਾਉਂਦੇ ਆ ਫਿਰ।
ਠੀਕ ਆ, ਹੁਣ ਜਿਹਦੇ ਲਾਈਟ ਨਹੀਂ ਆਉਂਦੀ ਉਹਨੇ ਕੰਪਲੇਂਟ ਦੇਣੀ ਜਾ ਕੇ, ਹੈਂ।
ਹਾਂ ਮਿਲੂ।
ਉਹਨੇ ਦੇਖਣਾ ਯਾਰ ਤੁਹਾਡੇ ਤਾਂ ਐਡਾ ਬੜਾ ਹੋਇਆ
ਹਾਂ,
ਹਾਂ।
ਹੈ। ਕਈਆਂ ਨੇ ਚੋਰੀ ਲਾਈਆਂ ਵੀ ਪਰਦੇ ਚਲਾਈ ਸੀ, ਪਤਾ ਨਹੀਂ ਲੱਗੂਗਾ ਬਾਈ, ਉਹਨਾਂ ਨੂੰ ਸਭ ਪਤਾ।
ਹਾਂ।
ਉਹਨਾਂ ਨੂੰ ਯਾਰ, ਉਹਨਾਂ ਨੂੰ ਸਾਰਾ ਪਤਾ ਵੀ ਉਹਨਾਂ ਕੋਲ ਤਾਂ ਬਾਈ ਨਕਸ਼ਾ ਵੀ ਇੱਥੇ ਟਰਾਂਸਫਾਰਮ ਇੰਨੇ ਦਾ ਰੱਖਿਆ ਵਾ, ਇੰਨਾ ਇਹਨਾਂ ਘਰਾਂ ਦਾ ਲੋਡ ਹੈ
ਹਾਂ ਹਾਂ
ਹਾਂ।
ਇਹਦੇ ਪਰ। ਜਦ
ਸਾਡੇ
ਹਾਂ
ਅਸੀਂ ਅੱਗੇ ਕਹਿਣਾ ਵੀ ਲੇਟ ਨਹੀਂ, ਉਹਨਾਂ ਨੇ ਕਹਿਣਾ ਵੀ ਲੋਡ ਤੁਹਾਡੇ 63 ਦਾ ਰੱਖਿਆ ਵਾ, ਤੁਹਾਡੇ 30 35 ਲੋਡ ਹੈ,
ਹਾਂ।
ਜਦ ਸੀਪੇ ਤਰੇੜ ਦਾ, ਜਦ ਸੀਪੇ ਤਰੇੜ ਦਾ ਰੱਖਿਆ ਤਾਂ ਸਾਡੇ ਉਧਰਲੇ ਘਰ ਵੀ ਚੈੱਕ ਕਰ ਲਏ, ਸਾਡੇ ਨਹੀਂ ਆਏ ਹੈਗੇ।
25 ਦਾ ਚੱਲਦਾ ਪਹਿਲਾਂ ਆਪਣੇ
ਹੂੰ।
ਉਹ ਪਤਾ ਨਹੀਂ ਕੰਧਾਂ ਕੁੰਧਾਂ ਹੀ ਦੇਖ ਕੇ ਬਾਹਰ ਤੇ ਮੁੜ ਗਏ।
ਜਿਹੜੇ ਨਾ ਉਹ ਹੈ ਆਪਣੇ ਪਲੱਗ ਆ, ਉਹ ਵੀ ਵਿੱਚ ਆਉਂਦੇ ਆ
ਹਾਂ।
ਆਉਂਦੇ ਆ।
ਹਾਂ।
ਪੁਆਇੰਟ।
ਯਾਰ ਹੁਣ ਅਸੀਂ ਮੈਂ ਤਾਂ ਮਕਾਨ ਪਾਇਆ, ਹੁਣ
ਮਾਸੜ ਨੇ ਸਾਰੇ ਕਿਹੜੇ ਉਹਦੇ।
ਹਾਂ
ਸਮਝ ਲੈ ਮੈਂ ਉਹ ਡਾਊਨ ਸੀਲਿੰਗ ਕਰਾਈ ਆ, ਕਿੱਥੇ ਦੋ ਬੱਲਬ ਦੇ ਕਮਰੇ 'ਚ, ਕਿੱਥੇ 15 ਲੱਗ ਗਏ, ਇਹ ਕਿੱਥੇ
ਹਾਂ। ਹਾਂ ਹਾਂ,
ਹਾਂ।
ਇੱਕ ਪਲੱਗ ਦਾ। ਹੁਣ ਮੇਰੇ ਉਹਦੇ 'ਚ 5 ਪਲੱਗ ਲੱਗੇ ਹੋਏ ਆ।
ਹੂੰ। ਫੇਰ।
ਜਦ ਇੱਥੇ ਵੀ ਰੱਖ ਲੈ ਬੈੱਡ ਦੇ ਇੱਧਰਲੀ ਸਾਈਡ ਵੀ ਰੱਖ ਲੈ ਚਾਰਜ ਲਾਉਣ ਨੂੰ, ਇੱਧਰਲੀ ਸਾਈਡ ਵੀ ਰੱਖ ਲੈ ਚਾਰਜ ਲਾਉਣ ਨੂੰ, ਦੋ ਹੋ ਗਏ।
ਹੂੰ ਹੂੰ ਹੂੰ।
ਕਾਂਸਬਰ ਵੀ ਰੱਖਦਾ, ਇੱਧਰ ਵੀ ਰੱਖਦਾ, ਉਹਨਾਂ ਦਾ ਫਾਇਦਾ ਕਿਆ?
ਸਾਨੂੰ ਕਹਿੰਦਾ ਇਲੈਕਟ੍ਰੀਸ਼ਨ,
ਉਹ ਹੁਣ ਗਿਣਤੀ 'ਚ ਆਉਂਦੇ ਆ।
ਹਾਂ
ਇਲੈਕਟ੍ਰੀਸ਼ਨ ਕਹਿੰਦਾ ਅੰਕਲ ਜੀ ਤੁਸੀਂ ਟੇਪ ਲਾ ਦਿਓ, ਉਹਨਾਂ ਨੂੰ ਪਤਾ ਨਹੀਂ ਲੱਗੂਗਾ।
ਹਾਂ।
ਉਹ ਮੈਂ ਕਿਹਾ ਸਭ ਪਤਾ ਲੱਗਣਾ। ਫਿਰ ਲੋਡ ਵਧਾ ਕੇ ਆਏ ਅਸੀਂ ਉੱਥੇ।
ਸਭ ਪਤਾ ਨਹੀਂ। ਉਹ ਆਪ ਫਿਰ ਪਲੱਗ ਕੱਢ ਕੇ ਇੱਕ ਡੱਬੀ ਲੱਗਦੀ ਹੈ, ਉਹ ਲੱਗਦੀ ਫਿਰ ਹੈ।
ਚਾਹੀਦਾ ਲੋਡ ਤਾਂ ਬਾਈ। ਡੰਮੀ ਕਹਿੰਦੇ ਜਿਹਨੂੰ, ਡੰਮੀ।
ਹਾਂ,
ਨਹੀਂ ਉਹ ਪਤਾ ਕਹਿੰਦਾ ਤਾਂ
ਹਾਂ,
ਡਿੰਮੀ ਪਤਾ ਨੀ, ਡੰਮੀ ਡੰਮੀ
ਦਿਮਾਗ ਦੇਖਦਾ, ਕਹਿੰਦਾ ਅਖਬਾਰ ਲਾ ਕੇ ਉੱਪਰ ਟੇਪ ਲਾ ਦੂੰਗਾ
ਡੇਮੀ ਇੱਕਣਾ ਵਾ।
ਉਹ ਹੋਰ ਕੰਮ ਨਹੀਂ।
ਲੈ, ਉਹਨਾਂ
ਹੁਣ
ਗਾਂ ਉਹਨਾਂ ਨੂੰ ਪਤਾ ਨਹੀਂ ਹੈਗਾ।
ਦਾ ਇਹੀ ਕੰਮ ਆ।
ਨਹੀਂ, ਬਿੰਦਰ ਭਰਾ ਗਿਆ, ਬਿੰਦਰ ਕਹਿੰਦਾ ਮੇਰੇ 4 ਪੱਖੇ ਆ।
ਹੂੰ।
ਮਹਾ ਕਮਰੇ 'ਚ ਇੰਨੇ, ਕਹਿੰਦਾ ਨਹੀਂ ਆਏ ਤਾਂ ਇੱਕ ਦੋ ਦੋ ਪੁਆਇੰਟ ਆ, ਕਹਿੰਦਾ ਇੱਕ ਵਿੱਚ ਲਾਇਆ ਵੀ ਨਹੀਂ ਹੈਗਾ। ਮਹਾ ਉਹ ਗਿਣਨਾ ਪੈਣਾ, ਲਾਇਆ ਜਾਂ ਨਹੀਂ ਲਾਇਆ ਦਾ।
ਗਿਣਨਾ ਲਾਇਆ ਨਹੀਂ ਲਾਇਆ।
ਹਾਂ, ਜੇ ਬੱਲਬ ਲਾਇਆ ਤੇ ਉੱਥੇ ਜੇ ਨਹੀਂ ਹੋਲਡਰ ਗਿਣਨਾ ਉਹਨਾਂ ਨੇ।
ਹਾਂ ਹਾਂ
ਹਾਂ, ਗਿਣਨਾ ਉਹਨਾਂ ਨੇ।
ਹਾਂ।
ਹੁਣ ਏਸੀ ਲੱਗਿਆ, ਮਹਾ ਏਸੀ ਲੱਗਿਆ ਵਾ ਮੇਰੇ ਇਹਨਾਂ ਨਾਲ ਸਾਰਾ ਮੈਂ ਲਿਖ ਕੇ ਦੱਸਤਾ।
ਹੂੰ
35 ਕੁ ਬੱਲਬ ਤੇ ਮੈਂ 40 ਦੱਸੇ ਜਾ ਕੇ ਉਹਨੂੰ,
ਹੂੰ
ਹੂੰ
18 ਪਲੱਗ ਤੇ 20 ਦੱਸੇ ਆ।
ਹੂੰ
ਪੱਖੇ ਮੇਰੇ ਕੋਲ ਲੱਗੇ ਵੇ ਤੇ 9, ਮਹਾ 10 ਪੱਖੇ ਲੱਗੇ ਵੇ ਆ।
ਹੂੰ
ਕਹਿੰਦਾ ਹੋਰ? ਮਹਾ ਏਸੀ ਲੱਗਿਆ ਵਾ, ਸਮਰਸੀਬਲ ਮੋਟਰ ਲੱਗੀ ਵੀ ਆ, ਗੀਜ਼ਰ ਲੱਗਿਆ ਵਾ।
ਹਾਂ,
ਹੂੰ।
ਉਹਨੇ 5.5 ਲੋਡ ਬਣਾਇਆ ਮੇਰਾ।
ਅੱਛਾ।
5.5 ਲੋਡ ਬਣਾ ਕੇ ਕਹਿੰਦਾ 6 ਕਰਾ ਲਓ। ਮੈਂ 6 ਕਰ ਦੇ।
ਹੂੰ ਹੂੰ
ਮਹਾ ਜੇ ਹੁਣ ਕੱਲ੍ਹ ਨੂੰ ਏਸੀ ਹੋਰ ਲਵਾਉਣਾ ਪਿਆ, ਕਹਿੰਦਾ ਇੱਕ ਏਸੀ ਹੋਰ ਲਵਾ ਲੈ, ਚਾਹੇ ਗੀਜ਼ਰ ਵੀ ਲਵਾ ਲਾ ਹੋਰ, ਵੀ ਉਹ ਇਹਦੇ ਵਿੱਚ ਗਿਣਤੀ ਹੋ ਜਾਣੀ ਹੈ।
ਹੂੰ।
ਇੱਕ ਨਾ ਇੱਕ ਫ੍ਰੀ ਆ।
ਇਹ ਇੱਕ ਨਾਲ ਇੱਕ ਫਰੀ ਆਇਆ। ਯਾਨੀ ਹੁਣੇ ਜਿਹੜਾ ਭਰਿਆ ਉਹਨਾਂ ਉਹੀ 2.5 ਕਿਲੋ ਵਾਟ ਪਤਾ ਨਹੀਂ ਭਰ ਦਿੰਦੇ ਇੱਕ ਦਾ ਏਸੀ ਦਾ, ਉਹਦੇ ਫਿਰ ਦੋ ਹੀ ਆ ਜਾਂਦੇ ਇੱਕ ਨਾਲ।
ਅੱਛਾ, ਦੋ ਹੀ ਆ ਜਾਂਦੇ ਆ।
ਵਧਾਉਣਾ ਚਾਹੀਦਾ ਲੋਡ ਤਾਂ ਯਾਰ,
ਵੀ ਵਧਾਉਣਾ ਚਾਹੀਦਾ। ਜਾਣੀ ਫਿਰ ਉਹ ਕਹਿੰਦਾ ਜੇ ਤੇਰੇ ਛਾਪਾ ਵੀ ਪੈਂਦਾ ਬਾਈ ਚਾਂਸ, ਤੇਰਾ ਹੁਣ 6 ਲੋਡ ਹੈ, 6 ਤੇ 6.5 ਵੀ ਹੋ ਗਿਆ ਛਾਪੇ 'ਚ, ਕਹਿੰਦਾ ਫਿਰ ਉਹ 'ਚ ਜੁਰਮਾਨਾ ਨਹੀਂ ਪੈਂਦਾ ਹੈਗਾ,
ਹੂੰ ਹੂੰ।
ਜੁਰਮਾਨਾ ਨਹੀਂ ਪੈਂਦਾ।
ਵੀ ਉਹ ਨੇੜੇ ਹੀ ਹੁੰਦਾ।
ਆਹ ਕੋਲ ਵਾਲਿਆਂ ਦਾ ਕੁਛ ਨਹੀਂ ਕਹਿੰਦੇ, ਜਿਹਦੇ ਜ਼ਿਆਦਾ ਹੀ ਫਰਕ ਆ ਹੁਣ।
ਹਾਂ, ਜੁਰਮਾਨਾ ਪੈਣਾ ਕਹਿੰਦਾ ਵੀ ਇਹ ਤੇਰਾ ਲੋਡ ਹੈਗਾ 6, ਕਹਿੰਦਾ ਕਰਾਈ ਤੂੰ 3.5 ਫਿਰਦਾ, 3.5 ਦਾ ਫਰਕ ਪੈ ਗਿਆ, 2.5 ਦਾ ਫਰਕ ਪੈ ਗਿਆ, ਕਹਿੰਦਾ ਉੱਥੇ ਜੁਰਮਾਨਾ ਪਾ ਦਿੰਦੇ ਆ।
ਹੂੰ। ਫੇਰ ਪੈਣਾ।
ਮੈਂ ਏਸੀ ਲਵਾਉਣ ਤੇ ਪਹਿਲਾਂ ਲੋਡ ਵਧਾਇਆ ਜਾਂਦਾ ਤਾ, ਅੱਜ 6-7 ਮਹੀਨੇ ਹੋ ਗਏ।
ਹੂੰ। ਠੀਕ ਆ।
ਹਾਂ,
ਸੀਪਾ ਦਾ ਬਾਈ ਉਹ ਪੂਰਾ ਕਾਨੂੰਨੀ ਆ।
ਨਹੀਂ ਠੀਕ ਹੈ,
ਉਹ ਯਾਰ ਪਤਾ ਗੱਲ ਆ,
ਹਾਂ
ਚਾਹੀਦਾ। ਅਸੀਂ ਵੀ ਕੱਦੇ
ਬਾਅਦ ਚੋਂ ਪੈਸੇ ਦੇਣੇ
ਹਾਂ, ਉਹ
ਭਰਾਉਂਦੇ ਫਿਰਦੇ, ਕਦ
ਔਖੇ ਆ ਜਾਂਦਾ।
ਫੇਰ ਬਹੁਤ ਔਖੇ ਆ।
ਮਲਕੀਤ ਸਿੰਘ ਨੂੰ ਜੁਰਮਾਨਾ ਪੈਦਾ
ਹਾਂ
ਹਾਂ।
ਨੇਤਰਾ ਵਗਾ ਜੁਰਮਾਨੇ ਪਏ ਤੇ ਜੱਦੇ ਵੀ ਹੁਣ ਭਰਾਇਆ ਹੁਣ ਭਰਾਇਆ ਘੌਲੇ ਲੰਘੇਗੀ।
ਹੂੰ।
ਚੱਲ ਆਹ ਸਕੀਮ ਵੀ ਕੱਦੀ ਫਰੀ ਚੱਲਦੀ ਹੈ, ਫੇਰ ਰਹਿ ਗਏ।
ਜੇ ਅੱਜ ਛਾਪਾ ਪੈ ਗਿਆ, ਦੂਜੇ ਦਿਨ ਸਾਰਾ ਲਾਈਨ 'ਚ ਖੜ ਜਾਣਾ ਜਾ ਕੇ।
ਹਾਂ, ਜਦ ਇੱਕ ਬੰਦਾ ਚੱਲ ਪੈਂਦਾ, ਪੰਮੇ ਦੇ ਗੱਲ ਗਿਆ ਮੈਂ, ਜਦੇ ਬਿੰਦਰ ਚਲੀ ਗਿਆ।
ਹਾਂ।
ਹਾਂ,
ਕੱਲ ਜਗਦੀਪ ਵੀ ਚੱਕੀ ਫਿਰਦਾ ਫਾਰਮ, ਹੁਣ ਸਾਰੇ ਪਿੰਡੇ ਚੱਲਿਆ ਵਾ ਲੋਡ ਭਰਾਉਣ ਵਾਸਤੇ।
ਆਹੋ, ਘੱਟ ਸਭ ਦੇ ਹੀ ਆ।
ਨਾ ਠੀਕ ਹੈ।
ਸਭ ਦਾ ਹੀ ਘੱਟ ਹੈ ਯਾਰ, ਪਹਿਲੇ ਲੱਗੇ ਪਿਆ ਇਹ ਬਜ਼ੁਰਗਾਂ ਦੇ ਨਾਂ ਲੱਗੇ ਮੀਟਰ,
ਹਾਂ।
ਹਾਂ,
ਹੂੰ ਹੂੰ।
ਸਮਝਿਆ? ਹੁਣ ਉਹ ਜਗਦੀਪ ਦਾ 80 ਉਹ ਦੱਸਦੇ ਇਕੱਲੇ ਹੀ ਬਾਬੇ ਦੇ ਨਾਂ ਆ ਕਿਤੇ, ਉਹ ਐਕੜਾ ਭਰ ਨਹੀਂ ਸਕਦਾ, ਕਹਿੰਦੇ ਬੰਦੇ ਵੀ ਲਿਆਓ,
ਜਦ ਨਾ
ਹਾਂ।
ਕਿੱਥੇ ਲਿਆਏ ਬੰਦੇ ਨੂੰ?
ਜਦ ਆਏ ਹੁੰਦਾ ਤਾ,
ਹੁਣ ਸਕੀਮ ਇਹੀ ਜੀ ਆਈ ਵੀ ਜਿਹਦੇ ਨਾਂ ਮਰਜ਼ੀ, ਜਿਹੜਾ ਮਰਜ਼ੀ ਭਰਾ ਦੋ ਆ ਕੇ।
ਹੂੰ।
ਜਦ ਇਦਾਂ ਦਾ ਵੀ ਜਿਹਦਾ ਮੀਟਰ ਹੈ ਨਾ ਉਹਦੇ ਨਾਂ ਇਹ ਜਗ੍ਹਾ ਦਾ ਕਬਜ਼ਾ ਹੈ, ਇੱਕਣਾ ਦਾ
ਹਾਂ ਹਾਂ,
ਹਾਂ, ਇੱਕਣਾ ਚੱਲਦਾ ਤਾ ਪਹਿਲਾਂ।
ਇਹਨਾਂ ਦਾ। ਹਾਂ ਸਿਸਟਮ ਤਾਂ ਹੁਣ ਥੋੜਾ ਜਿਹਾ ਚੇਂਜ ਕਰਤਾ ਇਹਨਾਂ ਨੇ।
ਹਾਂ, ਚੇਂਜ ਕਰਤਾ।
ਚੇਂਜ ਕਰਤਾ ਹੁਣ ਇਹਨਾਂ ਨੇ। ਚੱਲ ਆਹੀ 22 ਅਗਸਤ ਤੱਕ ਚੇਂਜ ਹੈ, ਉਹਦੇ ਬਾਅਦ ਫੇਰ ਉਹੀ
ਬਾਈ। ਹਾਂ
ਉਹਦੇ ਬਾਅਦ ਤੁਹਾਨੂੰ ਉਹੀ ਬੰਦਾ ਲਿਆਉਣਾ ਪੈਣਾ।
ਸਿਸਟਮ, ਉਹੀ ਬੰਦਾ ਲਿਆਉਣਾ ਪੈਣਾ।
ਯਾਰ, ਮੈਂ ਤੈਨੂੰ ਕਹਿ ਤਾਂ ਰਿਹਾ, ਇਹਨਾਂ ਨੇ ਇੱਕ ਮਹੀਨੇ ਪਹਿਲਾਂ ਬੰਦ ਕਰਤਾ ਤਾ, ਜਾਂ ਲੋਕ ਸਭਾ ਦੇ ਆਹ ਇਲੈਕਸ਼ਨ ਆ ਰਹੇ ਆ ਨਾ, ਇਹਨਾਂ ਨੇ ਹੋਰ ਮਨਿਆਦ ਵਧਾਤੀ ਆ।
ਹੂੰ ਹੂੰ। ਹਾਂ, ਇਹਦੇ ਕਰਕੇ।
ਮੈਂ ਤਾਂ ਨਾ
22 ਤਰੀਕ ਲਾਸਟ ਆ ਫਿਰ ਉਹਦੀ।
ਹਾਂ
ਮੈਂ ਫਾਈਲ ਲੈ ਕੇ ਜਦ ਬਣਾਉਣ ਗਿਆ, ਉਹ ਕਹਿੰਦੇ ਦੋ ਜੀ ਆਧਾਰ ਕਾਰਡ, ਮੈਂ ਡੈਡੀ ਦਾ ਆਧਾਰ ਕਾਰਡ ਦੇ ਦਿੱਤਾ। ਕਹਿੰਦੇ ਫੋਟੋ ਦੋ ਦੋ, ਜਾਂ ਫੋਟੋ ਦਿੱਤੇ, ਕਹਿੰਦੇ ਫੋਟੋ ਆਪਣੀਆਂ ਤੇ ਮੈਨੂੰ ਕਹਿੰਦੇ। ਮੈਂ ਕਿਹਾ ਮੇਰੇ ਨਾਂ ਥੋੜ੍ਹਾ ਮੀਟਰ, ਵੀ ਨਾਂ ਦਾ ਮੀਟਰ ਬਾਪੂ ਦੇ ਆ।
ਹਾਂ ਹਾਂ।
ਕਹਿੰਦਾ ਬੇਸ਼ੱਕ ਜਿਹਦੇ ਨਾਂ ਮਰਜੀ, ਜਿਹੜਾ ਭਰਾਉਣ ਆਇਆ ਅੱਜ ਉਹਦੀਆਂ ਫੋਟੋ ਲੱਗਣੀਆਂ, ਉਹਦਾ ਆਧਾਰ ਕਾਰਡ।
ਉਹਦੀ ਜ਼ਿੰਮੇਵਾਰੀ ਅੱਜ।
ਜਦ ਉੱਥੇ ਫੋਟੋ ਕਢਾਈਆਂ, ਆਧਾਰ ਕਾਰਡ ਆਪਣਾ ਕਢਾ ਕੇ ਫੋਨ ਪੇ ਤੇ ਉਹਦੀ ਫੋਟੋ ਸਟੇਟ ਗਏ, ਸਬੂਤ ਮੇਰੇ ਲੱਗੇ ਗਏ, ਲੋਡ ਡੈਡੀ ਦੇ ਨਾਂ ਆ।
ਹਾਂ। ਹੂੰ।
ਕਹਿੰਦੇ ਵੀ ਇਹੀ ਸਕੀਮ ਹੈ ਸਾਡੀ ਵੀ ਬਹੁਤ ਪਿੱਛੇ ਰਹਿ ਗਏ।
ਨਹੀਂ, ਟ੍ਰਾਂਸਫਰ ਹੋਊਗਾ ਨਹੀਂ ਤੇਰੇ ਨਾਲ ਜੇ ਕਰਾਉਣਾ ਹੋਵੇ?
ਹੋਣਾ ਤਾਂ ਹੋ ਤਾਂ ਜਾਊਗਾ, ਜਾਣੀ ਉਹਨੂੰ ਟਾਈਮ ਲੱਗਣਾ।
ਅੱਛਾ
ਉਹ ਖਾਸਾ ਐਫੀਡੇਵਿਟ ਦੇ ਬਣੇ ਆ। ਸਰਬਜੀਤ ਦਾ ਨਾ ਕਰਾਇਆ, 3 ਮਹੀਨੇ ਹੋ ਗਏ ਲੱਗਿਆ ਨੂੰ, ਲੋਡ ਹਲੇ ਵੀ ਨਹੀਂ ਵਧਿਆ।
ਅੱਛਾ
ਹੁਣ ਇਹਨਾਂ ਦੇ ਨਾਂ ਹੋਇਆ, ਹੁਣ ਦੁਬਾਰੇ ਚੱਲੂਗਾ ਕੰਮ।
ਅੱਛਾ।
ਉਹਨੂੰ ਟਾਈਮ ਜ਼ਿਆਦਾ ਲੱਗਦਾ। ਆਹ ਕੰਮ ਸੁਖਾਲਾ।
ਨੌ ਤਾਂ ਸੀਪੇ ਹੋ ਜਾਂਦਾ ਏ। ਇਹ ਕਹਿਣ ਦਾ ਮਤਲਬ ਆ, ਜੇ ਮੰਨ ਲਾ ਤੇਰੇ ਡੈਡੀ 9 ਮੀਟਰ ਆ, ਤੂੰ ਵੀ ਭਰਾ ਸਕਦਾ ਜਾ ਕੇ ਲੋਡ।
ਹਾਂ,
ਅੱਛਾ।
ਹਾਂ, ਇਹ ਸਕੀਮ ਆ।
ਇਹ ਸਕੀਮ ਦਾ ਇਹ ਫਾਇਦਾ। ਹੁਣ
ਜੇ 22 ਤਰੀਕ ਦੇ ਬਾਅਦ ਤੈਨੂੰ ਤੇ ਡੈਡੀ ਨੂੰ ਜਾਣਾ ਪੈਣਾ ਫਿਰ।
ਪੰਮਾ ਭਰਾ ਕੇ ਆਇਆ, ਉਹਦੇ ਬਾਬੇ ਦੇ ਨਾਂ ਹੈ,
ਉਹੀ ਭਰਾ ਗਿਆ ਤਾ।
ਹੂੰ।
ਅੱਛਾ।
ਬਾਬਾ ਹੈ ਨਹੀਂ।
ਹਾਂ,
ਪਹਿਲਾਂ ਇੱਕ ਦੋ ਵਾਰ ਗਏ ਲੋਡ ਭਰਾਉਣ ਨੂੰ, ਕਹਿੰਦੇ ਵੀ ਉਹਨੂੰ ਲਿਆਓ ਹਾਕਮ ਸਿੰਘ ਨੂੰ, ਤਾਂ ਭਰ ਆਉਣਾ।
ਨਹੀਂ ਫੇਰ ਇਹਨਾਂ ਦੀ ਵੀ ਗਲਤੀ ਹੈ, ਜਾਂ ਬਾਬਾ ਹੈ ਨਹੀਂ, ਉਹਦਾ ਸਰਟੀਫਿਕੇਟ, ਡੈਥ ਦਾ ਸਰਟੀਫਿਕੇਟ ਲਾ ਕੇ ਤੁਸੀਂ ਟ੍ਰਾਂਸਫਰ ਕਰੋ ਉਹਦੇ ਨਾਲ।
ਹਾਂ, ਬਸ ਅਗਲਾ ਵਿੱਚ ਕਹਿੰਦਾ ਵੀ ਇੰਨੇ
ਕਰਦੇ ਨਹੀਂ ਹਜੇ।
ਉਹੀ ਤਾਂ ਮੈਂ ਸਮਝ ਨਹੀਂ ਆਉਂਦੀ ਇਹਨਾਂ ਦੀ,
ਉਹਦੇ। ਹਾਂ,
ਹਾਂ।
ਉਹ ਪੀੜ੍ਹੀ ਦਰ ਪੀੜ੍ਹੀ ਚਲਾਈ ਜਾਂਦੇ ਆ।
ਪੀੜ੍ਹੀ ਤੇ ਪੀੜ੍ਹੀ ਚਲਾਈ ਜਾਂਦੇ ਆ।
ਹੋਰ
ਇਹ ਕੰਮ ਨਹੀਂ ਚਾਹੀਦਾ।
ਅਸੀਂ ਜਿਹੜਾ ਮੇਰੇ ਦਾਦੇ ਨਾਲ ਤਾਂ ਅਸੀਂ ਕਟਾਇਆ ਹੀ ਆ ਹਾਰ ਕੇ, ਉਹ
ਨਹੀਂ, ਇਹ ਕੰਮ ਗਲਤ ਹੈ।
ਹਾਂ,
ਆਪਣੇ ਨਾਲ ਲਵਾਇਆ ਫਿਰ।
ਨਾ ਨਾ, ਠੀਕ ਹੈ।
ਚਲੋ ਇੱਕ ਤਾਂ ਐ ਯਾਰ, ਦਾਦਾ ਗੁੰਮ ਹੋ ਗਿਆ, ਆਇਆ ਨਹੀਂ, ਉਹਦਾ ਕੋਈ ਸਰਟੀਫਿਕੇਟ ਨਹੀਂ ਮੌਤ ਦਾ।
ਉਹੀ ਘਮਾਈ ਗਿਆ ਯਾਰ। ਹਾਂ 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 ਹਾਂ, ਉਹੀ ਗੱਲ ਆ ਨਾ, ਬਸ ਇਹਨਾਂ ਨੇ ਕਰਨਾ ਨਹੀਂ ਯਾਰ, ਉਹ ਉਲਝਾਈ ਜਾਣਾ ਗਾਹਾਂ ਤੇ ਗਾਹਾਂ।
ਇਹ ਤਾਂ ਮੌਤ ਦਾ ਸਰਟੀਫਿਕੇਟ ਵੀ ਇਹਨਾਂ ਕੋਲ ਪਿਆ। ਹਾਂ,
ਗੱਡੀ ਫਿਰ ਲੈ ਕੇ ਨਹੀਂ ਆਏ ਹਲੇ?
ਨਹੀਂ, ਗੱਡੀ ਕੱਲ੍ਹ ਨੂੰ ਆਊਂਗਾ ਲੈ ਕੇ।
ਕੱਲ੍ਹ ਨੂੰ? ਅੱਛਾ, ਕੱਲ੍ਹ ਨੂੰ ਸੰਗਰਾਂਦ ਹੈ ਨਾ?
ਕੱਲ੍ਹ ਨੂੰ ਪਹੁੰਚੂਗੀ ਪਿੰਡ ਮਾਲਾ।
ਤੇ ਅੱਜ ਉਹਨੇ ਫਿਰ ਡਿਊਟੀ 'ਤੇ ਜਾਣਾ ਕੱਲ੍ਹ।
ਕੱਲ੍ਹ ਨੂੰ ਸੰਗਰਾਂਦ ਆ।
ਹਾਂ, ਕੱਲ੍ਹ ਨੂੰ ਸੰਗਰਾਂਦ ਹੈ।
ਹਾਂ,
ਸੰਗਰਾਂਦ ਤਾਂ ਫਿਰ ਹਾਜ਼ਰੀ ਲਾਉਣੀ ਉਹਨਾਂ ਗੁਰਦੁਆਰੇ 'ਚ।
ਅੱਜ 10ਵੀਂ ਦੀ। ਹੂੰ, ਹਾਂ।
ਠੀਕ ਹੈ।
ਫਿਰ ਕੂਣੀ ਸਾਹਿਬ ਚਲੇ ਗਏ, ਉੱਥੇ ਮੱਥਾ ਟੇਕ ਲਿਆ ਤਾ।
ਅੱਛਾ ਅੱਛਾ, ਠੀਕ ਹੈ।
ਹਾਂ,
ਅੱਛਾ ਅੱਛਾ।
ਹਾਂ, ਕੂਣੀ ਸਾਹਿਬ ਆ।
ਚੰਡੀਗੜ੍ਹ
ਕੂਣੀ ਸਾਹਿਬ
ਬਾਬਾ ਜ਼ਿਆਦਾ ਡਾਊਨ ਹੋ ਗਏ ਨੇ ਤੇ ਕਿਤੇ
ਕਿੱਥੇ ਕਢਾਈ ਸੀ ਪੇ ਇਹ?
ਫਿਰ ਹੈ
ਜਾਣ ਉਹਦੇ।
ਕਿੱਥੇ ਕਢਾਈ ਚੰਡੀਗੜ੍ਹ?
ਅਲਾਂਟੇ ਮਾਲ ਇੰਡਸਟਰੀ ਏਰੀਆ ਨਹੀਂ ਹੈਗਾ ਇੱਕ ਫੇਜ਼ ਮਾ।
ਇਹ ਨਾ ਆਪਣੇ ਉਹਦੇ 'ਚ ਕਢਾਈ, ਫੌਜੀ ਦੇ ਕੋਟੇ 'ਚ ਕੱਢੀ ਗਿਆ ਇੱਕ ਨੇ।
ਅੱਛਾ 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 ਅੱਛਾ।
ਫੌਜੀ ਕੋਟੇ ਮੈਨੂੰ ਲੱਖ ਰੁਪਈਆ ਸਸਤੀ ਪੈਣੀ ਸੀ ਜੇ ਇਹਦੀ 5 ਸਾਲ ਦੀ ਸਰਵਿਸ ਹੁੰਦੀ, ਇਹਦੀ ਸਾਲ ਦੀ ਸਰਵਿਸ ਸੀ।
ਅੱਛਾ ਅੱਛਾ,
ਹਾਂ, ਜਿਹੜੀ 5 ਸਾਲ ਦੀ ਸਰਵਿਸ, ਮੰਨ ਲਾ 5 ਸਾਲ ਜਿਹਨੇ ਫੌਜ ਮਾ ਲਾਏ ਆ,
ਹਾਂ।
ਹਾਂ,
ਉਹਨੂੰ 1 ਲੱਖ ਰੁਪਈਆ ਘੱਟ ਆ।
ਸਿੱਪੇ ਕਿੰਨੇ ਦੀ ਪੈ ਗਈ ਹੁਣ ਇਹ?
8,55,100 ਦੀ ਪੈ ਗਈ, 8,75,000 ਦੀ ਤੀ ਇਹ।
ਅੱਛਾ।
ਹਾਂ, ਵਿੱਚ ਤੇ ਕੋਈ ਲੈਸ ਲੁਸ ਵੀ ਕਰਾਇਆ ਉਹਨਾਂ ਨੇ।
ਨਹੀਂ, 8,55,100 ਦੀ ਕਿ 55,000 ਦੀ?
5500 ਦੀ।
ਅੱਛਾ,
ਹਾਂ
5500, ਫਿਰ ਤਾਂ 8 ਲੱਖ ਦੀ ਓ ਰੱਖ।
ਯਾਨੀ ਉਹ ਉੱਪਰ 75,000 ਹੋ ਗਿਆ।
ਹਾਂ, ਫਿਰ ਇਹਨੇ ਹਾਈ
8 ਲੱਖ 5000।
ਹਾਂ,
ਕੋਰਟ ਦਾ ਕਾਰਡ ਲੱਗਿਆ ਉਹਦਾ, ਉਹ ਕਹਿੰਦਾ ਜੇ ਫਰਦ ਵਾਲਾ ਰਹਿਣਾ ਤੂੰ ਹਾਈ ਕੋਰਟ ਦਾ ਕਾਰਡ ਲਾ, ਉਹਦੇ ਵਿੱਚ ਵੀ ਛੂਟ ਕਰਤੀ ਉਹਨਾਂ ਨੇ।
ਹਾਂ।
ਠੀਕ ਹੈ।
ਫਿਰ ਇਹ ਦੂਆ ਟੌਪ ਮਾਡਲ ਦਾ ਮਹਿੰਗਾ ਹੋਊਗਾ।
ਟੌਪ ਤਾਂ ਮਹਿੰਗਾ, ਟੌਪ ਮਹਿੰਗਾ।
ਟੌਪ ਮਹਿੰਗਾ ਹੋਊਗਾ ਯਾਰ। ਇਹਨਾਂ ਦੇ ਨਾ ਸਾਰੇ ਕੰਪਨੀ ਦੀ ਸ਼ੇਪ ਜੀ ਮਿਲਦੀ, ਉਹ ਕੱਢ ਦਿੰਦੇ ਆ। ਜਿਹੜੀ ਇਹਨਾਂ ਨੇ ਬਲੈਨੋ ਕੱਢੀ ਮਰੂਤੀ ਸੁਜ਼ੂਕੀ ਵਾਲੇ ਨੇ, ਇਹਨਾਂ ਦੀ i20 ਉਹਦੇ ਗੈਲ।
ਹਾਂ ਹਾਂ ਹਾਂ
ਤੈਨੂੰ ਮੈਂ ਦੱਸਦਾ
ਇਹ ਮੈਨੂੰ ਗਬਲਾ ਮਾਡਲ ਲੈਂਦੇ ਤੇ 875 ਦੇ ਹੀ ਮੈਨੂੰ ਦਿੰਦੇ ਤੇ।
ਹਾਂ
ਇੱਕ ਥੱਲੇ 675 ਦਾ ਵੀ ਕੁਛ ਇੱਕਣ ਦੀ ਹੈਗਾ ਦਾ।
ਹਾਂ, ਇਕਣਾ ਵੀ ਆ।
ਮਾਸੜ, ਤੈਨੂੰ ਮੈਂ ਦੱਸਦਾ,
ਜਿਹੜਾ ਇਹ ਮੇਰੇ ਵਾਲਾ ਦਾ, ਇਹ ਇਹਨਾਂ ਨੇ ਕੱਢਿਆ ਤਾਂ 980 ਦਾ, ਸਮਝਿਆ?
ਹੂੰ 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 ਹੂੰ।
ਜਿਹੜੀ ਹੁਣ ਇਹਦੇ ਨਾਲ ਉੱਪਰ ਆਈ ਆ, ਉਹਨੂੰ ਪਤਾ ਕਰਿਆ ਪਿਆ ਕੁਛ ਨਹੀਂ, ਲਾਈਟਾਂ 'ਤੇ ਕਰੋਮ ਲਾਤੇ।
ਇਹ ਪਿੱਛੇ ਕੋ ਪੱਟੀ ਲਾਤੀ ਉਹਨੂੰ ਚਿੱਟੀ ਜੀ।
ਹਾਂ, ਦੋ ਕਰੋਮ ਲਾਤੇ, ਇੱਕ ਹੇਠਾਂ ਛੋਟੀ ਛੋਟੀ ਲਾਈਟਾਂ ਹੀ ਲਾਤੀਆਂ, ਬਸ ਉਹਦੇ ਨਾਲ ਹਾਂ, ਪੁੱਛ।
ਹਾਂ ਹਾਂ, ਬਸ ਇੱਕ ਪੁਸ਼ ਸਟਾਰਟ ਕਰਤੀ ਹੋਣੀ ਉਹ।
ਹਾਂ
ਪੁਸ਼ ਕਰ ਦਿੰਦੇ ਆ, ਇੱਕ ਕਹਿੰਦੇ ਆ ਬੌਸ ਦਾ ਸਿਸਟਮ ਲਾਤਾ, ਫਲਾਣਾ ਸਿਸਟਮ ਲਾਤਾ, ਸਿਸਟਮ ਬਸ।
ਹਾਂ, ਹੋਰ ਕੁਛ ਨਹੀਂ ਹੁੰਦਾ ਯਾਰ।
ਆਹ ਸਾਡੇ ਵਾਲੇ 'ਚ ਲੱਗਿਆ ਵਾ, ਅਜੇ ਤੱਕ ਕਦੇ ਚਲਾਇਆ ਨਹੀਂ ਹੈਗਾ।
ਹਾਂ, ਉਹ ਬੈਕ ਕੈਮਰਾ ਹੋਣਾ ਹੈ।
ਹਾਂ ਹਾਂ, ਹੈਗਾ ਹੈਗਾ।
ਬੈਕ ਕੈਮਰਾ ਹੈਗਾ,
ਬਸ ਫੇ ਕਿਆ ਰਹਿ ਗਿਆ ਗਿਆ।
ਕੁਛ ਵੀ ਨਹੀਂ ਹੈਗਾ।
ਹਾਂ, ਉਹ ਲਾਈਟਾਂ ਹੀ ਆ ਦੋ।
ਹਾਂ,
ਵੀ ਇਕਣਾ ਚੱਲ ਵਧੀਆ ਬਾਈ।
ਹਾਂ, ਵਧੀਆ। ਇਹ ਬਾਈ ਮੈਂ ਕਹਿੰਦਾ ਪਿਛਲੇ ਸਿਆਲ ਦੇ ਫਿਰਦੇ ਆ।
ਹਾਂ, ਮੈਨੂੰ ਪਹਿਲਾਂ ਕਿਹਾ ਸੀ ਨਾ ਸੀਪੇ ਨੇ ਵੀ,
ਹਾਂ।
ਨਹੀਂ, ਪਹਿਲਾਂ ਆਲਟੋ ਉਹ ਆਏ ਮੇਰੇ ਕੋਲ, ਫਿਰ ਆਲਟੋ ਨੇ ਮੈਨੂੰ ਦੇ ਦਿੱਤੀ।
ਕਹਿੰਦਾ ਵੀ ਗੱਡੀ
ਹਾਂ, ਥੋੜਾ ਤਾਂ ਤੁਸੀਂ ਤਾਂ ਇੰਨਾ ਟਾਈਮ ਕੱਢ ਕੇ, ਤੁਹਾਡੇ ਕੋਲ ਗੱਡੀ ਪਹਿਲਾਂ ਹੈਗੀ ਆ।
ਹਾਂ।
ਜਿਹਦੇ ਕੋਲ ਹੁਣ ਨਹੀਂ ਸਰਦਾ ਹੈ।
ਹੁਣ ਨਹੀਂ ਸਰਦਾ ਬਾਈ।
ਨਹੀਂ, ਪਹਿਲਾਂ ਨਾ ਉਹਦਾ ਫਿਰ ਉਰੀ ਰਹਿੰਦਾ ਤਾਂ, ਉਹਦਾ ਚੱਲੀ ਜਾਂਦਾ ਸੀ ਯਾਰ। ਤੇ ਹੁਣ ਮੈਂ ਉਰੇ ਰਹਿੰਦਾ, ਹਾਂ, ਫਿਰ ਔਖਾ ਹੋ ਜਾਂਦਾ।
ਉਹ ਉੱਥੇ ਆ, ਦੋਵਾਂ ਨੂੰ ਚਾਹੀਦੀ ਤੁਹਾਨੂੰ ਗੱਡੀ। ਹੁਣ ਗੱਡੀ ਦਾ ਆਹੀ ਕੰਮ ਹੋ ਗਿਆ ਸੀ ਵੀ ਗੱਡੀ ਬਿਨਾਂ ਸਰਦਾ ਨਹੀਂ।
ਗੱਡੀ ਬਿਨਾਂ ਸਰਦਾ ਨਹੀਂ ਯਾਰ, ਕਰੇ ਕਿਆ ਹੁਣ ਬੰਦਾ।
ਗੱਡੀ ਬਿਨਾਂ ਨਹੀਂ ਬਾਈ ਹੁਣ ਸਰਦਾ ਹੈਗਾ।
ਹੁਣ ਤਾਂ ਪਤਾ ਨਹੀਂ ਸਰੀਰ ਇਹੋ ਜਿਹੇ ਹੋ ਗਏ, ਪਤਾ ਨਹੀਂ ਕਿਆ, ਇੱਕ ਮੀਂਹ ਦਾ ਨਹੀਂ ਪਤਾ ਲੱਗਦਾ। ਚੱਲ ਮੀਂਹ ਦਾ ਮਾਸੜ ਪਹਿਲਾਂ ਹੀ ਪੈਂਦੇ
ਕੰਮ ਇੱਕ ਆਏਂ ਨਹੀਂ ਹੈਗਾ ਵੀ ਅੱਜ ਮੀਂਹ ਪੈਂਦਾ ਰਹਿਣ ਦੋ, ਕੰਮ ਉਹ ਜ਼ਰੂਰੀ ਕਰਨੇ ਪੈਂਦੇ, ਕੰਮ ਇਹੋ ਜਿਹੇ ਹੋ ਗਏ। ਜਾਣਾ ਪੈਣਾ ਬੰਦੇ ਨੂੰ ਕੁਛ ਵੀ ਹੈ।
ਨਹੀਂ, ਅੱਗੇ ਵੀ ਤਾਂ ਸਾਈਕਲਾਂ 'ਤੇ ਜਾ ਰਹੇ ਹੁੰਦੇ ਤੇ।
ਉਹ ਅੱਗੇ
ਪਤਾ ਕਿਆ ਚੱਕਰ ਆ? ਹੁਣ ਤੂੰ ਖੇਤ ਮਾ ਤੇ ਕੰਮ ਕਰਕੇ ਆਇਆ, ਐਮਰਜੈਂਸੀ ਆਇਆ, ਰਿਸ਼ਤੇਦਾਰੀ ਮੈਂ ਜਾਣਾ, ਤੇ ਬੰਦਾ ਫੈਮਿਲੀ ਲੈ ਕੇ ਲੰਘ ਜਾਂਦਾ।
ਹੁਣ ਆਏ ਆ ਹਰੇਕ ਇਕੱਲਾ ਏ।
ਇਹ ਕੱਲਾ ਵੀ ਆ, ਅੱਗੇ ਬੰਦਾ ਇੱਕ ਜਾਇਆ ਹੁੰਦਾ ਤਾਂ ਸਾਈਕਲ ਪਰ ਇੱਕ ਜਣਾ ਜਾਣਾ, ਹੁਣ ਜਿੱਧਰ ਨੂੰ ਜਾਣਾ ਟੱਬਰੇ ਤੁਰਦਾ ਸਾਰੇ ਇਕੱਠੇ, ਅਗਲਾ ਕਹਿੰਦਾ ਜਾਂ ਇੱਕ ਨੇ ਜਾਣਾ।
ਅੱਗੇ ਇਕੱਠੇ ਹੁੰਦੇ ਤੇ ਇੱਕ ਨੂੰ ਇਹੀ ਕੰਮ ਪਰ ਛੱਡਿਆ ਪਿਆ ਹੁੰਦਾ ਤਾ ਵੀ ਤੈਂ ਆਹੀ ਭੁਗਤਾਉਣੇ ਆ ਮਾਰੇ।
ਹਾਂ।
ਪਹਿਲਾਂ ਛੁੱਟੀਆਂ ਪੈ ਗਈਆਂ ਕੋਰਟ ਮਾ।
ਅੱਛਾ।
ਕੀ ਪਰਮਿਸ਼ਨ ਲੈਣੀ ਪੈਂਦੀ ਉੱਥੇ ਤੇ ਕੋਰਟ ਤੇ, ਇੱਕ ਤੂੰ ਖਰੀਦ ਨਹੀਂ ਸਕਦਾ।
ਅੱਛਾ।
ਹਾਂ, ਉਹ ਪੁੱਛਦੇ ਪੈਸਾ ਕਿੱਥੇ ਤੇ ਆਇਆ ਤੇਰੇ ਕੋਲ, ਫਿਰ ਸਾਰਾ ਕੁਝ ਦਿਖਾਉਣਾ ਪੈਂਦਾ, ਸਟੇਟਮੈਂਟ।
ਕੈਸ਼ ਲੱਤੀ ਤੁਸੀਂ ਤਾਂ?
ਹਾਂ, ਵਿੱਚ ਨਾ ਲੋਨ ਵੀ ਕਰਾਇਆ ਥੋੜਾ ਜਿਹਾ।
ਅੱਛਾ, ਅੱਛਾ, ਚੱਲ।
ਠੀਕ ਹੈ।
ਵਧੀਆ, ਲੋਨ ਨਾਲ ਆਪਣਾ ਦੂਆ ਸਕੋਰ ਠੀਕ ਰਹਿੰਦਾ ਏ। ਕਿਹੜਾ ਹੁੰਦਾ ਏ ਕ੍ਰੈਡਿਟ, ਕਿਹੜਾ ਸਕੋਰ ਹੁੰਦਾ?
ਕੱਲ੍ਹ ਆਪਾਂ ਨੇ ਸ਼ਾਮ ਨੂੰ ਦੇਖੀ ਆ।
ਸੈਲਰੀ ਚ ਹੋਈਆਂ।
ਅੱਛਾ।
ਕੈ ਵਜੇ ਕਢਾਈ ਤੁਸੀਂ ਸ਼ਾਮ? 3 ਵਜੇ ਕਢਾਈ ਹੋਣੀ ਮੈਂ ਕਹਿੰਦਾ।
ਹਾਂ, ਸ਼ਾਮ ਨੂੰ 4 ਕੁ ਵੱਜ ਗਏ।
ਨੇਰੇ ਜੋ ਦੇਖਿਆ ਮੈਂ ਤਾਂ।
ਸਵੇਰੇ ਸਟੇਟ ਦਾ 6 ਕੁ ਵਜੇ ਆਪਣੇ ਕੋਲ, 7 ਵਜੇ।
ਮੈਂ ਉਹਦਾ ਦੇਖਿਆ ਤਾ ਹਰਪ੍ਰੀਤ ਵੀਰ ਦਾ।
ਆਹੋ, ਉਹਨੇ ਦੇਖਿਆ ਤਾਂ ਪਹਿਲਾਂ ਪੰਮੇ ਨੇ।
ਹਾਂ।
ਉਹ ਕਹਿੰਦਾ ਮੈਂ ਉਹਨੇ ਗੱਡੀ ਕਢਾਈ, ਮੈਂ ਯਾਰ ਕਹਿੰਦਾ ਤਾਂ ਸੀ ਗੱਡੀ ਕਢਾਈ, ਕਢਾਈ ਹੋਣੀ ਹੈ। ਫਿਰ ਮੈਂ ਤੇਰਾ ਬਾਪੂ ਜਦ ਮੈਂ ਉੱਧਰ ਨੂੰ ਗਿਆ ਨਾ ਕਰਤਾਰਪੁਰ ਨੂੰ, ਉਹ ਪੁਲਿਸ ਲਾਈਨ ਕੋਲ ਖੜਾ ਤਾ।
ਹਾਂ, ਹਾਂ। ਅੱਛਾ, ਹਾਂ।
ਹਾਂ, ਜਦ ਮੈਂ ਉੱਥੇ ਪਹਿਲਾਂ ਇੱਕ ਤਾਂ ਗੱਡੀਆਂ ਖਾਸੀ ਸਪੀਡ ਕੇ ਨਿਕਲਦੀਆਂ, ਮੇਰੀ ਗੱਡੀਆਂ ਕੰਨੀ ਧਿਆਨ ਤਾਂ ਮੇਰੀ ਟੇਢੀ ਜਿਹੀ ਅਕਲ ਉੱਧਰ ਨਿਕਲ ਗਈ। ਮੈਂ ਘਰ ਵਾਲੀ ਬੈਠੀ ਨਾਲੇ ਉਹਨੂੰ ਮੈਂ ਕਿਹਾ, ਮੈਂ ਕਸ਼ਮੀਰੀ ਬਾਈ ਖੜਾ ਤਾ, ਕਹਿੰਦੀ ਹਾਂ ਉਹੀ ਖੜਾ ਤਾ। ਫਿਰ ਮੈਂ ਕਿਹਾ ਜਾਣਾ ਪਤਾ ਨਹੀਂ ਕਿੱਥੇ ਹੋਣਾ, ਮੈਂ ਕਿਹਾ ਇੱਧਰ ਰਿਸ਼ਤੇਦਾਰੀ ਜਾਣਾ। ਫਿਰ ਅਸੀਂ ਦੇਖਿਆ ਤਾਂ ਫਿਰ ਜਦ ਸ਼ਾਮ ਨੂੰ ਵੀ ਗੱਡੀ 'ਚ ਖੜਾ ਉੱਥੇ।
ਅੱਛਾ, ਅੱਛਾ।
ਮੰਨ ਲਾ ਉੱਥੇ ਹੀ ਗਏ ਹੋਣਾ।
ਚੱਲ ਵਧੀਆ।
ਵਧੀਆ, ਵਧੀਆ ਬਾਈ।
ਵਧੀਆ, ਇੱਕ ਹੋਰ ਚੀਜ਼ ਵਧ ਗਈ ਸਾਡੇ ਪਿੰਡ ਬਾਈ।
ਗਿਣਤੀ ਅੱਜ ਬਿੰਦਰ ਨੂੰ ਕਹਿੰਦਾ ਨਾ ਵੀ ਲਿਖ ਲੈ ਅਕਾਊਂਟ 'ਚ ਆਪਣਾ ਜੋ।
18 ਨਾ, 12 ਤੀ ਆ ਪਹਿਲਾਂ।
12 ਤੇ ਉੱਧਰ ਤਾਂ ਇੱਕ ਸਾਲ ਦੀਆਂ ਗਿਣੀ ਤੇ ਵੀ ਇੰਨੀਆਂ ਨਿਕਲੇ ਇੱਕ ਸਾਲ।
12ਵੀਂ ਮੇਰੀ ਤੀ, ਮੇਤੇ ਬਾਅਦ ਹੋਰ ਕੌਣ ਲਿਆਇਆ? ਕੋਈ ਨਹੀਂ।
ਉਹਨੂੰ ਪਤਾ ਬਾਈ, ਬਿੰਦਰ ਨੂੰ, ਸਾਨੂੰ ਨਹੀਂ ਪਤਾ ਹੈਗਾ।
ਹੈਂ?
ਉਹ ਦੱਸੂ ਤੈਨੂੰ ਸਾਰਾ
ਲੈ ਕੇ ਆਇਆ ਯਾਰ ਕੋਈ।
ਹੋਰ ਲਿਆਇਆ ਇੱਕ।
ਲਿਆਇਆ। ਤੈਨੂੰ ਦੱਸਦਾ ਮੈਂ।
ਲਿਆਇਆ ਮਾਸੜ।
ਕਾਲਾ, ਕਾਲਾ, ਕਾਲਾ ਸੁੱਚੇ ਦਾ।
ਸੁੱਚੇ ਦਾ।
ਹਾਂ। 13, 14ਵੀਂ ਹੈ, 14ਵੀਂ ਥੋੜੀ ਸੀ ਵੀ 15ਵੀਂ ਹੋ ਗਈ, ਇੱਕ ਗੱਡੀ ਹੋਰ ਮਿਸ ਆ।
ਹਾਂ।
15 ਗੱਡੀਆਂ ਬਾਈ ਆ ਗਈਆਂ।
ਇੱਕ ਸਾਲ 'ਚ।
ਚਲ ਏਦਾਂ ਹੀ ਆਉਂਦੀਆਂ ਰਹੇ।
ਇੱਕ ਹੋਰ ਹੈ, ਜਦ ਕੰਮ ਜਿਹਾ ਚੱਲਦਾ ਫਿਰ ਇਕੱਠੇ ਹੀ ਸਮਾਨ ਜਿਹਾ ਆਉਣ ਲੱਗਦਾ।
ਹਾਂ, ਇਹ ਬਸ ਉਹ ਖੋਲਣੀ ਪੈਂਦੀ ਹੈ ਮੂੰਹ ਤੇ ਗੱਠ ਜੀ। ਇਹ ਚੱਲ ਪੈਂਦਾ ਕੰਮ।
ਵੀ
ਪਿਛਲੇ ਸਾਲ ਦੇਖ ਲਾ ਸੀ ਭਾਈ, ਇੱਕ ਲਿਆਇਆ ਤਾਂ ਦੜਾ ਦੜਾ ਆਉਣ ਲੱਗ ਗਈਆਂ, ਪਤਾ ਹੀ ਲੱਗੇ ਕਰੇ ਉਹ ਲਿਆਇਆ, ਫਲਾਣਾ ਲਿਆਇਆ।
ਏਦਾਂ ਹੀ ਆਪਣੇ। ਹਾਂ, ਟਰਾਲਿਆਂ ਦਾ ਵੀ।
ਟਰਾਲਿਆਂ ਦਾ ਵੀ ਆਇਆ।
ਜਿੱਧਰ ਨੂੰ ਫਿਰ ਗਿਰਦੇ ਇੱਕ ਲੱਗਦਾ ਵੀ ਸੌਦਾ ਤਾਂ ਟੁੱਟਿਆ ਪਿਆ ਹੁੰਦਾ।
ਹਾਂ।
ਵੀ ਚੱਲ ਪੈਂਦਾ ਹੈ। ਹੁਣ ਕੱਲ੍ਹ ਦੀ ਮੈਂਸ ਸਾਡੀ ਵਿਕਾਈ ਵੀ ਹੈ।
ਹੁਣ ਮੈਸਾਂ ਮਰੇ ਅਸੀਂ।
ਕੱਲ੍ਹ ਦਾ ਕਾਹਦਾ ਮੈਸਾਂ।
ਕਾਲਾ ਵੀ ਕੋਰ ਵਿਕਾਊਗਾ।
ਹਾਂ।
ਉਹ ਬਾਈ ਅਸੀਂ ਕਾਲੇ ਨੂੰ ਕਿਹਾ ਵੀ ਤੂੰ ਆਪੇ ਪਾ ਦੇਗਾ, ਫਿਰ ਸਾਨੂੰ ਫੋਨ ਆਈ ਜਾਂਦੇ ਵਿੱਚ।
ਹਾਂ। ਕਾਲਾ ਕਹਿੰਦਾ ਮੈਂਸ ਇੱਕ ਹੋਰ ਵੇਚਣੀ ਹੈ।
ਕਾਹਦੇ ਵੇਚ ਰਿਹਾ ਡੰਗਰ?
ਘਟਾ ਦੇਣੇ ਨਾ।
ਅੱਛਾ।
ਕਹਿੰਦਾ ਜਾਣੀ ਹੈ ਹਲੇ ਡੇਢ ਮਹੀਨਾ, ਜਦੇ ਵੇਚੂਗਾ।
ਸੀਪੇ, ਅਸੀਂ ਉਰੇ ਕੁੱਕੜੀਆਂ ਭੁੰਦੇ ਤੇ ਪਰਸੋਂ। ਤੁਹਾਨੂੰ ਲਾ ਦੂੰ ਵੀ ਜਿਹੜੀ ਚੀਜ਼ ਨੇ ਜਦ ਹੋਣਾ।
ਕੁੱਕੜੀਆਂ ਭੁੰਦੇ ਭੁੰਦੇ ਕਾਲੇ ਦਾ ਫੋਨ ਆ ਗਿਆ, ਇੱਕਣੀ ਤੋਂ ਮਾਸੜ।
ਹਾਂ।
ਉਹ ਕਹਿੰਦਾ ਅਸੀਂ ਕੀ ਕਰਦੇ ਆ, ਕੁੱਕੜੀਆਂ ਭੁੰਦੇ, ਕਹਿੰਦਾ ਮੈਨੂੰ ਵੀ ਦੇ ਜੋ। ਅਸੀਂ ਮੋਟਰਸਾਈਕਲ ਚੱਕੇ ਕਾਲੇ ਦੇ ਉੱਥੇ। ਕਾਲੇ ਨੇ ਉਸ ਟਾਈਮ ਉਹੀ ਮੈਂਸ ਖੋਲੀ ਹੋਈ।
ਨਹਾਉਣ ਲੱਗਿਆ ਹੋਇਆ।
ਉਹੀ ਮੈਂਸ ਨਹਾਉਣ ਲੱਗਿਆ ਹੋਇਆ।
ਅੱਛਾ।
ਬਾਕੀ ਦੱਸ ਮਾਸੜ ਹੋਰ ਤੂੰ। ਹਾਂ, ਹਾਂ।
ਤਾਜੀ ਸੂਈ ਵੀ ਤੀ, 8 ਕੁ ਦਿਨ ਦੀ, 7 ਦਿਨ ਦੀ।
ਪਹਿਲੜ ਹੋਣੀ ਆ।
ਪਹਿਲੜ।
ਕਹਿੰਦਾ ਇਹ ਸੇਲ ਪਰ ਆ, ਉਹਨੂੰ ਤਾਂ ਊਂ ਕਿਹਾ ਤਾਂ। ਬਸ ਫਿਰ ਮਾਸੜ ਨੇ ਮਕਾ ਕੇ ਸਾਹ ਲੱਤਾ।
ਅੱਛਾ।
ਹਾਂ, ਮਹਾਂ ਸੇਲ, ਕਹਿੰਦਾ ਸੇਲ ਪਰ ਆ, ਮਹਾਂ ਸੇਲ ਪਰ ਵੇਚਣੀ ਆ, ਕਹਿੰਦਾ ਹਾਂ। ਮਹਾਂ ਬੋਲ ਕਿਆ ਲੈਣਾ? ਕਹਿੰਦਾ ਮੰਗਦਾ 60 ਪੈਸੇ ਦਾ, ਕਹਿੰਦਾ ਤੇਰੇ ਵਾਸਤੇ 55 ਦੀ। ਮੈਂ ਐਸਾ ਫਿਰ ਆ ਗਈ, ਮੈਂ ਐਸਾ ਸੈੱਟ ਹੈ। ਮੈਂ ਘਰ ਆ ਕੇ ਦੱਸਿਆ, ਘਰ ਦੇ ਕਹਿੰਦੇ ਆਪਣੇ ਵਾਲੀ ਤਾਂ 10 ਦਿਨ ਸੂਪਣਾ, ਹੁਣ ਇਕੱਠੀਆਂ ਹੀ ਕਾਹਨੂੰ ਬੰਨਣੇ ਨੇ, ਵੀ ਜਦ ਹਟੂਗੀ ਚੱਲ ਲੈ ਲਈ। ਚੱਲ ਸ਼ਾਮ ਨੂੰ ਫੋਨ ਆਉਣ ਲੱਗ ਗਏ, ਮੈਂ ਹਲੇ ਸੌਦੇ ਕਰਨਾ, ਕਾਲੇ ਨੂੰ ਫੋਨ ਆਉਣ ਲੱਗ ਗਏ ਜਦ ਵੀਡੀਓ ਪਈ ਵੀ।
ਅੱਛਾ।
ਮਹਾਂ ਯਾਰ ਹੁਣ ਦਿਨ ਚੜ੍ਹ ਲੈਣ ਦੋ, ਸਵੇਰੇ ਕਰਾਂਗੇ ਗੱਲਬਾਤ। ਹਾਂ। ਉਹ ਤਾਂ ਪਾਈ ਸ਼ਾਮ ਨੂੰ ਵੀਡੀਓ। ਸਵੇਰੇ ਉਹ ਬਿੰਦੇ ਦੀ ਦੁਕਾਨ ਮੂਹਰੇ ਬੈਠਾ, ਬਾਈ ਦਾ ਫੋਨ ਆਇਆ, ਕਹਿੰਦਾ ਫੋਟੋਆਂ ਪਾਈਂ ਕਾਲੇ ਦੀ ਮੈਂ ਖਿੱਚ ਕੇ, ਮਹਾਂ ਪਾਉਂਦਾ।
ਅੱਛਾ।
ਜਦੇ ਮਲਕੀਤ ਸਿੰਘ ਯਾਰ ਹੱਥ ਵੀ ਲਾ ਗਏ। ਕਹਿੰਦੇ ਕਿੱਕਣਾ ਬੈਠਾ? ਮਹਾਂ ਯਾਰ ਫੋਟੋ ਪਾਉਣੀ ਆ ਤੇ ਮੈਂ ਇਦਾਂ, ਬਾਈ ਕਹਿੰਦਾ ਐਂ ਕਰਕੇ, ਕਹਿੰਦਾ ਪਹਿਲਾਂ ਸਾਡੇ ਕੋਲ ਸੌਦਾ ਕਰਾ, ਕਹਿੰਦਾ ਮੈਂ ਤਾਂ ਅਸੀਂ ਲੈਣੀ ਆ ਉਹ।
ਅੱਛਾ।
ਮੈਂ ਕਿਹਾ ਯਾਰ ਉਹ ਸੌਦਾ ਮੈਂ ਕਿਆ ਕਰਾਵਾਂ, ਮੈਂ ਤਾਂ ਬਾਈ ਨੂੰ ਫੋਟੋ ਪਾਉਣੀ, ਤੁਹਾਡੇ ਕੋਲ ਮੈਂ ਸੌਦਾ ਕਰਾਵਾਂ। ਮੈਂ ਕਹਿੰਦਾ ਵੀ ਉੱਧਰ ਸੌਦਾ ਕਰੋ, ਸਾਨੂੰ ਫੋਟੋ ਪਾਉਂਦਾ। ਕਹਿੰਦਾ ਨਹੀਂ, ਆ ਜਾ ਤੂੰ। ਕਹਿੰਦਾ ਕਿੱਥੇ ਤੱਕ ਦੇ ਦੂ ਕਾਲਾ? ਮਹਾਂ ਜੇ ਤਾਂ ਵੀਡੀਓ ਨਾ ਪੈਂਦੀ ਫੇਰ ਤਾਂ ਭਾਈ 50 ਦੀ ਦੇ ਦੇਣੀ ਤੂੰ, ਵੀ ਹੁਣ ਦੇ।